ਜਿਹੜੀ ਪਰਾਲੀ ਸਾੜਦੇ ਨੇ, ਕਿਆ Lakha Sidhana ਉਦੋਂ ਅੱਖਾਂ ਬੰਦ ਕਰਕੇ ਸੋ ਗਿਆ ਸੀਗਾ?
ਹੂੰ
ਵੱਡੇ ਵੱਡੇ ਵਾਅਦੇ ਕੀਤੇ ਸੀ ਸਰਕਾਰ ਤੋਂ, ਸੈਂਟਰ ਗਵਰਨਮੈਂਟ ਤੋਂ ਸਾਢੇ ਛੇ ਸੌ ਕਰੋੜ ਰੁਪਏ ਦਾ ਜਿਹੜਾ ਪੈਸਾ ਆਇਆ ਸੀਗਾ, ਹਜੇ ਤੱਕ ਤੇ ਅਸੀਂ ਉਹਦਾ ਹੀ ਹਿਸਾਬ ਪੁੱਛ ਰਹੇ ਹਾਂ ਕਿ ਇਹ ਪੈਸਾ ਗਿਆ ਕਿੱਥੇ।
ਹੂੰ ਹੂੰ ਹੂੰ
ਤੁਸੀਂ ਕਹਿ ਰਹੇ ਹੋ Shiv Sena ਪਾਣੀ ਦੇ ਮੁੱਦੇ ਤੇ ਬੋਲੀ ਕਿਉਂ ਨਹੀਂ?
ਹੂੰ ਨਹੀਂ, ਫਿਰ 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 ਤਿੰਨ ਦਸੰਬਰ ਤਿੰਨ ਦਸੰਬਰ ਨੂੰ Shiv Sena ਸੁੱਤੀ ਪਈ ਸੀਗੀ ਫਿਰ।
ਫਿਲਹਾਲ ਤੁਸੀਂ ਇਸ ਚੀਜ਼ ਤੇ ਸਟੱਡੀ ਕਰਕੇ ਆਓ, ਤੁਹਾਨੂੰ ਪਤਾ ਕੁਛ ਨਹੀਂ। ਨਹੀਂ, ਹਜ਼ਾਰਾਂ ਮਜ਼ਦੂਰਾਂ ਦੀ, ਹਜ਼ਾਰਾਂ ਬੰਦਿਆਂ ਦੀ ਰੋਟੀ ਚੱਲ ਰਹੀ ਹੈ।
ਹੂੰ
ਤੁਸੀਂ ਮੁੱਦਾ ਸਰਕਾਰ ਨੂੰ ਕਹੋ, ਸਰਕਾਰਾਂ ਅੱਖ ਪੋ ਜਿਹੜੇ ਪੈਸਾ ਆ ਰਿਹਾ ਕਿੱਥੇ ਜਾ ਰਿਹਾ?
ਤੇ ਜੇ ਅਰੋੜਾ ਸਾਹਿਬ ਰੋਟੀ ਤੇ ਰੋਟੀ ਤੇ ਪਰੋਸ ਕੇ ਕੈਂਸਰ ਵੀ ਮਿਲ ਰਿਹਾ ਨਾਲ।
ਮੇਰੀ ਗੱਲ ਸੁਣੋ, ਉਸ ਮੁੱਦੇ ਤੇ ਆਵਾਜ਼ਾਂ ਅਸੀਂ ਬਹੁਤ ਚੱਕੀਆਂ। ਉਦੋਂ ਕਿੱਥੇ ਸੀ ਇਹ ਬੰਦੇ ਜਦੋਂ ਪਰਾਲੀਆਂ ਸਾੜ ਰਹੇ ਸੀਗੇ, ਲੋਕਾਂ ਦੇ ਦਮ ਘੁੱਟ ਰਹੇ ਸੀ, ਸਾਹ ਆਉਣਾ ਮੁਸ਼ਕਲ ਹੋਏ ਪਏ ਸੀ।
ਅੱਛਾ। ਹੂੰ ਹੂੰ
ਜੇ ਪ੍ਰਵਾਸੀ ਪੰਜਾਬ 'ਚ ਰੋਟੀ ਖਾ ਰਿਹਾ, ਸਾਡਾ ਭਰਾ ਹੀ ਹੈ।
ਉਹ ਪਰਿਵਾਰ ਨੇ, ਉਹਨਾਂ ਨੂੰ ਆਪਣੇ ਘਰ ਰੱਖੋਗੇ?
ਮੈਂ ਕੀ ਕਹਿ ਰਿਹਾ ਜੀ, ਮੇਰੇ ਲਈ ਤਾਂ ਮੋਸਟ Welcome ਹੈ, ਮੇਰਾ ਪੰਜਾਬ ਮੇਰਾ ਪਰਿਵਾਰ ਹੀ ਹੈ, ਉਹ ਸਾਡੇ ਘਰ 'ਚ ਹੀ ਨੇ।
ਆਪਣੇ ਘਰ ਰੱਖੋਗੇ? ਸੋ ਮੈਂ ਪ੍ਰਵਾਸੀ ਭਾਈਚਾਰੇ ਨੂੰ ਸੰਦੇਸ਼ ਦਊਂਗਾ ਕਿ ਅਰੋੜਾ ਸਾਹਿਬ ਵੱਲੋਂ ਜਿਹੜਾ ਇਨਵੀਟੇਸ਼ਨ ਖੁੱਲ੍ਹਾ ਹੈ, ਜਿਹਨੂੰ ਕੋਈ ਗੁਜ਼ਰ ਬਸਰ ਕਰਨ ਲਈ ਕੋਈ ਮਕਾਨ ਨਹੀਂ ਮਿਲ ਰਿਹਾ, ਅਰੋੜਾ ਸਾਹਿਬ ਕਹਿੰਦੇ ਜੀ ਤੁਸੀਂ ਸਾਰੇ ਭਰਾ ਹੈਗੇ ਹੋ ਸਾਡੇ, ਸਾਡੇ ਘਰਾਂ 'ਚ ਆ ਸਕਦੇ ਹੋ। ਅਰੋੜਾ ਸਾਹਿਬ ਨੇ ਖੁੱਲ੍ਹਾ ਇਨਵੀਟੇਸ਼ਨ ਦੇ ਦਿੱਤਾ।
ਮੈਂ ਪੰਜਾਬ ਦੀ ਜਨਤਾ, ਮੈਂ ਸਾਰੀ ਸਭ ਨੂੰ ਕਹਿ ਰਿਹਾ ਵਾਂ।
ਪੰਜਾਬ ਵਾਸਤੇ ਕੀਤਾ ਕੀ ਹੈ? ਡਾਈਂਗ ਵਾਲਿਆਂ ਤੇ Shiv Sena ਪਰਚਾ ਕਰਵਾਊਗੀ ਜਿਹੜੀ ਰਾਖ ਆਂਦੀ ਹੈ?
ਹਾਂਜੀ, ਜਾ ਕੇ ਜਿੱਥੇ ਕੋਈ ਗਲਤ ਹੋਊਗਾ ਤੇ ਮੈਂ ਦੇ ਜਿੱਥੇ ਮੈਂ ਦੇਖੂੰਗਾ, ਜਿੱਥੇ ਗਲਤ ਹੋਊਗਾ ਬਖਸ਼ਿਆ ਨਹੀਂ ਜਾਊ।
ਲੋਕਾਂ ਦੀਆਂ ਅੱਖਾਂ ਖਰਾਬ ਹੋ ਗਈਆਂ, ਲੋਕਾਂ ਨੂੰ ਕੈਂਸਰ ਹੋ ਰਿਹਾ। ਮੇਰੇ ਨਾਲ ਚਲੋ, ਮੈਂ ਦਿਖਾਨਾ। ਹੁਣ ਤਾਂ ਪੰਜਾਬ ਦੇ ਵਿੱਚ ਘਰ ਘਰ ਦੇ ਵਿੱਚ Shiv Sena, ਚਾਰ ਪਰਿਵਾਰਿਕ ਜੀ ਰਲ ਕੇ Shiv Sena ਹੁੰਦੇ ਆ। ਸਭ ਤੋਂ ਵੱਡਾ ਜਿਹੜਾ ਉਹ ਰਾਸ਼ਟਰੀ ਪ੍ਰਧਾਨ, ਉਸ ਤੋਂ ਛੋਟਾ ਜਿਹੜਾ ਸਟੇਟ ਪ੍ਰਧਾਨ, ਉਸ ਤੋਂ ਛੋਟਾ ਜਿਹੜਾ ਜ਼ਿਲ੍ਹਾ ਪ੍ਰਧਾਨ। ਇੱਕ ਘਰ 'ਚ ਛੇ ਛੇ ਤੇ ਪ੍ਰਧਾਨ ਚੱਕੀ ਫਿਰਦੇ ਹੋ।
ਚਲੋ ਤੁਹਾਡਾ ਕੁਐਸਚਨ ਹੋ ਗਿਆ ਪੂਰਾ।
ਹੂੰ
ਮੈਂ ਕਹਿੰਦਾ ਇਦਾਂ ਹੀ ਹਰ ਘਰ ਦੇ ਵਿੱਚ Shiv Sena ਬਣੇ।
ਸਤਿ ਸ਼੍ਰੀ ਅਕਾਲ ਜੀ, ਪ੍ਰਾਈਮ ਸਵੇਰਾ ਨਾਲ ਜੁੜ ਚੁੱਕੇ ਹੋ ਤੇ ਮੈਂ ਹਾਂ ਅਨੂਪ ਬੈਂਸ। ਪ੍ਰਾਈਮ ਸਵੇਰਾ ਉਹ ਚੈਨਲ ਹੈ ਜਿਹੜਾ ਹਮੇਸ਼ਾ ਜਨਤਕ ਮੁੱਦਿਆਂ ਨੂੰ ਲੈ ਕੇ ਆਪਣੇ ਦਰਸ਼ਕਾਂ ਦੇ ਰੂਬਰੂ ਹੋਇਆ। ਅਜਿਹਾ ਇੱਕ ਮੁੱਦਾ ਲੈ ਕੇ ਅੱਜ ਅਸੀਂ ਤੁਹਾਡੇ ਰੂਬਰੂ ਹੋਏ ਹਾਂ ਜਿਸ ਦੇ ਬਾਬਤ ਤੁਸੀਂ ਕਈ ਗੱਲਾਂ ਸੁਣੀਆਂ ਹੋਣਗੀਆਂ। ਤਿੰਨ ਦਸੰਬਰ ਨੂੰ ਲੱਖੇ ਸਿਧਾਣੇ ਵੱਲੋਂ ਜਿਹੜਾ ਹੈ ਬੰਦ ਦੀ ਕਾਲ ਇੱਕ ਦਿੱਤੀ ਗਈ ਸੀਗੀ ਕਿ ਬੁੱਢੇ ਦਰਿਆ ਦਾ ਪਾਣੀ ਹੈ ਜਿਹੜਾ, ਉਹਨੂੰ ਕੁਛ ਡਾਈਂਗਾਂ ਵੱਲੋਂ ਕਾਲਾ ਕੀਤਾ ਜਾ ਰਿਹਾ, ਉਹਦੇ ਪਾਣੀ ਨੂੰ ਗੰਧਲਾ ਕੀਤਾ ਜਾ ਰਿਹਾ, ਜਿਸ ਦੇ ਚੱਲਦਿਆਂ ਪੰਜਾਬ ਦੇ ਵਿੱਚ ਕਈ ਰੋਗ ਨੇ ਜਿਹੜੇ ਲੋਕਾਂ ਨੂੰ ਹੋ ਰਹੇ ਨੇ। ਖਾਸ ਤੌਰ ਤੇ ਗੱਲ ਕਰ ਲਈਏ ਤਾਂ ਕੈਂਸਰ ਪੀੜਤਾਂ ਦੀ ਜਿਹੜੀ ਗਿਣਤੀ ਹੈ ਪੰਜਾਬ ਦੇ ਵਿੱਚ ਜਿਹੜੀ ਹੈ ਉਹ ਵੱਧਦੀ ਹੋਈ ਨਜ਼ਰ ਆ ਰਹੀ ਹੈ। ਇਸ ਵਿਸ਼ੇ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਅੱਜ Shiv Sena ਤੋਂ Amit Arora ਜੀ ਸਾਡੇ ਸਟੂਡੀਓ ਪਹੁੰਚੇ ਨੇ। ਸਭ ਤੋਂ ਪਹਿਲਾਂ ਤਾਂ ਅਸੀਂ ਅਰੋੜਾ ਸਾਹਿਬ ਦਾ ਧੰਨਵਾਦ ਕਰਾਂਗੇ। ਅਰੋੜਾ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਆਪਣੇ ਕੀਮਤੀ ਸਮੇਂ ਤੋਂ ਸਮਾਂ ਕੱਢ ਕੇ ਇੱਥੇ ਪਹੁੰਚੇ ਹੋ।
ਜੈ ਸ਼੍ਰੀ ਕ੍ਰਿਸ਼ਨਾ, ਜੈ ਸ਼੍ਰੀ ਰਾਧੇ। ਠਾਕੁਰ ਜੀ ਕਾ ਆਸ਼ੀਰਵਾਦ ਸਦਾ ਸਭ ਪਰ ਬਣਾ ਰਹੇ, ਬਾਂਕੇ ਬਿਹਾਰੀ ਕਿਰਪਾ ਸਦਾ ਸਭ ਪਰ ਬਣੀ ਰਹੇ ਜੀ।
ਜੀ ਅਰੋੜਾ ਸਾਹਿਬ, Shiv Sena ਧਾਰਮਿਕ ਮੁੱਦਿਆਂ ਤੇ ਤਾਂ ਬਹੁਤ ਐਕਟਿਵ ਰਹਿੰਦੀ ਹੈ। ਜਦੋਂ ਕੋਈ ਵੀ ਗੱਲ ਹੁੰਦੀ ਹੈ, ਗਊਆਂ ਦੀ ਗੱਲ ਕਰ ਲਈਏ ਜਾਂ ਕੁਝ ਵੀ ਗੱਲ ਕਰ ਲਈਏ, ਧਾਰਮਿਕ ਮੁੱਦਾ ਜਦੋਂ Shiv Sena ਆਗੂਆਂ ਵੱਲੋਂ ਵੱਧ ਚੜ੍ਹ ਕੇ ਜਿਹੜਾ ਪਾਰਟਿਸਿਪੇਟ ਕੀਤਾ ਜਾਂਦਾ, ਲੇਕਿਨ ਪੰਜਾਬ ਦੇ ਪਾਣੀ ਹੁਣ ਗੰਦਲੇ ਹੋ ਰਹੇ ਨੇ, ਬੁੱਢੇ ਦਰਿਆ ਦਾ ਪਾਣੀ ਜਿਹੜਾ ਲੋਕਾਂ ਨੂੰ ਕੈਂਸਰ ਵੰਡ ਰਿਹਾ, ਉਹਦੇ ਤੇ ਹਜੇ ਤੱਕ ਕਿਸੇ ਸ਼ਿਵ ਸੈਨਿਕ ਵੱਲੋਂ ਕੋਈ ਬਿਆਨਬਾਜ਼ੀ ਕਿਉਂ ਨਹੀਂ ਕੀਤੀ ਗਈ? ਜਾਂ ਤਿੰਨ ਦਸੰਬਰ ਨੂੰ ਬਹੁਤ ਵੱਡਾ ਪ੍ਰੋਟੈਸਟ ਜਿਹੜਾ ਹੋਇਆ, ਪੰਜਾਬੀ ਸਾਰੇ ਇਕੱਠੇ ਹੋਏ ਸੀਗੇ, ਉਹਦੇ 'ਚ ਵੀ ਸ਼ਿਵ ਸੈਨਿਕਾਂ ਵੱਲੋਂ ਪਾਰਟਿਸਿਪੇਟ ਨਹੀਂ ਕੀਤਾ ਗਿਆ, ਕੀ ਵਜ੍ਹਾ ਹੈ?
ਸਰ ਨਾ ਪਹਿਲਾਂ ਤਾਂ ਮੈਂ ਤੁਹਾਨੂੰ ਪੱਤਰਕਾਰ ਸਾਹਿਬ ਇਹ ਦੱਸਣਾ ਚਾਹੂੰਗਾ ਕਿ ਤੁਸੀਂ ਜਿਹੜਾ ਮੁੱਦਾ ਕਹਿ ਰਹੇ ਹੋ ਪਾਣੀ ਦਾ, ਇਹ ਮੁੱਦਾ ਅਸੀਂ ਬਹੁਤ ਟਾਈਮ ਪਹਿਲਾਂ, ਮਤਲਬ ਅਸੀਂ ਮੈਂ ਕਹਿੰਦਾ ਕਿ ਜਦੋਂ ਅਕਾਲੀ ਦਲ ਦੀ ਸਰਕਾਰਾਂ ਸੀਗੀਆਂ, ਜਦੋਂ ਉਹਨਾਂ ਨੇ ਵੱਡੇ ਵੱਡੇ ਵਾਅਦੇ ਕੀਤੇ ਸੀ ਸਰਕਾਰ ਤੋਂ, ਸੈਂਟਰ ਗਵਰਨਮੈਂਟ ਤੋਂ ਸਾਢੇ ਛੇ ਸੌ ਕਰੋੜ ਰੁਪਏ ਦਾ ਜਿਹੜਾ ਪੈਸਾ ਆਇਆ ਸੀਗਾ, ਹਜੇ ਤੱਕ ਤੇ ਅਸੀਂ ਉਹਦਾ ਹੀ ਹਿਸਾਬ ਪੁੱਛ ਰਹੇ ਹਾਂ ਕਿ ਇਹ ਪੈਸਾ ਗਿਆ ਕਿੱਥੇ।
ਹੂੰ ਹੂੰ ਹੂੰ
ਤੁਸੀਂ ਕਹਿ ਰਹੇ ਹੋ Shiv Sena ਪਾਣੀ ਦੇ ਮੁੱਦੇ ਤੇ ਬੋਲੀ ਕਿਉਂ ਨਹੀਂ?
ਹੂੰ ਨਹੀਂ, ਫਿਰ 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 ਤਿੰਨ ਦਸੰਬਰ ਤਿੰਨ ਦਸੰਬਰ ਨੂੰ Shiv Sena ਸੁੱਤੀ ਪਈ ਸੀਗੀ ਫਿਰ?
ਫਿਲਹਾਲ ਤੁਸੀਂ ਇਸ ਚੀਜ਼ ਤੇ ਸਟੱਡੀ ਕਰਕੇ ਆਓ, ਤੁਹਾਨੂੰ ਪਤਾ ਕੁਛ ਨਹੀਂ। ਨਹੀਂ, ਮੈਂ ਤੁਹਾਨੂੰ ਦੱਸਦਾ ਮੁੱਦਾ, ਤੁਹਾਨੂੰ ਦੱਸਦਾ ਨਾ ਮੈਂ ਤੁਹਾਨੂੰ ਦੱਸਦਾ ਨਾ ਪੱਤਰਕਾਰ ਸਾਹਿਬ, ਗੱਲ ਤੇ ਸੁਣੋ।
ਨਹੀਂ, ਮੁੱਦਾ ਤੇ ਸਰ ਸਾਰਿਆਂ ਦੇ ਸਾਹਮਣੇ ਹੈ, ਮੁੱਦਾ ਤਾਂ ਸਾਰੇ ਸ਼ਹਿਰ ਦੇ ਸਾਹਮਣੇ ਹੈ। ਹੂੰ
ਆ ਸਾਡੇ ਦੇ ਮੁੱਦੇ ਤੇ ਬਹੁਤ ਟਾਈਮ ਦੇ ਪਹਿਲਾਂ ਅਸੀਂ ਜਾਗਰੂਕ ਕੀਤੇ ਹੋਏ ਆ, ਤੁਹਾਨੂੰ ਉਹ ਮੁੱਦਾ ਨਹੀਂ ਹੈ। Lakha Sidhana ਇੱਥੇ ਆਂਦਾ ਇੰਨੀ ਇਹ ਲੈ ਕੇ, ਮਤਲਬ ਇਹ ਕਿਆ ਪੰਜਾਬ ਦੇ ਵਿੱਚ ਲੁਧਿਆਣਾ ਵਿੱਚ ਗੁੰਡਾਗਰਦੀ ਹੋ ਗਈ?
ਹੂੰ ਗੁੰਡਾਗਰਦੀ ਤਾਂ ਉਹਨੇ ਕੋਈ ਕੋਈ ਗੁੰਡਾਗਰਦੀ ਨਹੀਂ ਹੋਈ ਬਿਲਕੁਲ।
ਇੱਕ ਦੇਖੋ ਕਿੰਨੇ, ਮੈਂ ਇੱਕ ਚੀਜ਼ ਦੱਸਦਾ, ਕਹਿੰਦਾ ਮੈਂ ਫੈਕਟਰੀਆਂ ਬੰਦ ਕਰਵਾਉਂਗਾ।
ਜਿਹੜਾ ਸ਼ਾਂਤੀਪੂਰਵਕ ਸਾਡੇ ਦਰਸ਼ਕਾਂ ਨੇ, ਅਸੀਂ ਅਰੋੜਾ ਸਾਹਿਬ ਅਸੀਂ ਲਾਈਵ ਕੀਤਾ, ਤੇ ਫੈਕਟਰੀ ਵਾਲੇ ਅਗਰ ਗੰਦ ਪਾ ਰਹੇ ਨੇ ਤੇ ਬੰਦ ਹੋਣੀਆਂ ਚਾਹੀਦੀਆਂ, ਬਿਲਕੁਲ ਹੋਣੀਆਂ ਚਾਹੀਦੀਆਂ।
ਕਿਉਂ ਬੰਦ ਕਰਵਾਏਗਾ ਫੈਕਟਰੀਆਂ? ਮੈਂ ਮਤਲਬ ਮੈਂ ਕਹਿੰਦਾ ਕਿਹੜਾ ਜੇ ਹਜ਼ਾਰਾਂ ਮਜ਼ਦੂਰਾਂ ਦੀ, ਹਜ਼ਾਰਾਂ ਬੰਦਿਆਂ ਦੀ ਰੋਟੀ ਚੱਲ ਰਹੀ ਹੈ, ਤੁਸੀਂ ਮੁੱਦਾ ਸਰਕਾਰ ਨੂੰ ਕਹੋ, ਸਰਕਾਰਾਂ ਅੱਖ ਬੋਝੜੇ ਪੈਸਾ ਆ ਰਿਹਾ ਕਿੱਥੇ ਜਾ ਰਿਹਾ?
ਹੂੰ ਤੇ ਜੇ ਅਰੋੜਾ ਸਾਹਿਬ ਰੋਟੀ ਤੇ ਰੋਟੀ ਤੇ ਪਰੋਸ ਕੇ ਕੈਂਸਰ ਵੀ ਮਿਲ ਰਿਹਾ ਨਾਲ।
ਮੇਰੀ ਗੱਲ ਸੁਣੋ, ਉਸ ਮੁੱਦੇ ਤੇ ਆਵਾਜ਼ਾਂ ਅਸੀਂ ਬਹੁਤ ਚੱਕੀਆਂ। ਜਿਹੜੀ ਪਰਾਲੀ ਸਾੜਦੇ ਨੇ, ਕਿਆ Lakha Sidhana ਉਦੋਂ ਅੱਖਾਂ ਬੰਦ ਕਰਕੇ ਸੋ ਗਿਆ ਸੀਗਾ?
ਹੂੰ ਹੂੰ
ਜਾਂ ਤੁਹਾਡੇ ਮੈਂ ਕਹਿੰਦਾ ਚੈਨਲ ਸੋ ਗਿਆ ਸੀ, ਤੁਸੀਂ ਵੀਡੀਓ ਨਹੀਂ ਕੀਤੀਆਂ ਜਾ ਕੇ?
ਅਰੋੜਾ ਸਾਹਿਬ, ਉੱਚੀ ਬੋਲਣ ਨਾਲ ਝੂਠ ਜਿਹੜਾ ਸੱਚ ਨਹੀਂ ਹੋ ਜਾਣਾ।
ਮੇਰਾ ਮੇਰਾ ਸਟਾਈਲ, ਮੇਰੀ ਗੱਲ ਸੁਣੋ,
ਮੇਰਾ ਸਵਾਲ ਇਹੀ ਹੈ, ਮੇਰਾ ਸਵਾਲ ਇਹੀ ਹੈ, ਤਿੰਨ ਦਸੰਬਰ ਨੂੰ ਜਦੋਂ ਸਾਰਾ ਪੰਜਾਬ ਸੜਕਾਂ ਤੇ ਉਤਰਿਆ ਸੀ, ਸ਼ਿਵ ਸੈਨਿਕ ਕਿੱਥੇ ਸੀਗੇ?
ਮੈਂ ਕੀ ਕਹਿ ਰਿਹਾ, ਮੇਰਾ ਸਟਾਈਲ ਹੀ ਇਦਾਂ ਦਾ ਹੈ, ਮੇਰੀ ਗੱਲਾਂ ਬਹੁਤ ਚੁਭਵੀਆਂ ਹੁੰਦੀਆਂ, ਕੌੜੀਆਂ ਹੁੰਦੀਆਂ। ਤੁਸੀਂ ਸਵਾਲ ਪੁੱਛੋ, ਜਿਹੜੀ ਹੁਣ ਪਰਾਲੀ ਸਾੜਦੇ ਸੀ ਕਿਸਾਨ, ਮੈਂ ਜਵਾਬ ਦੇ ਰਿਹਾ ਤੁਹਾਨੂੰ, ਤੁਹਾਨੂੰ ਤੁਹਾਨੂੰ ਆਨਸਰ ਲੈਣਾ ਨਹੀਂ ਆ ਰਿਹਾ, ਮੈਂ ਪਰਾਲੀ ਦੀ ਗੱਲ ਕਰ ਰਿਹਾ।
ਨਹੀਂ, ਡਿਪਲੋਮੈਟਿਕ ਜਵਾਬ ਨਹੀਂ ਮੈਂ ਪੁੱਛਿਆ, ਮੈਂ ਸਿੰਪਲ ਮੈਂ ਡਿਪਲੋਮੈਟਿਕ ਜਵਾਬ ਨਹੀਂ ਪੁੱਛਿਆ, ਮੈਂ ਡਿਪਲੋਮੈਟਿਕ ਜਵਾਬ ਨਹੀਂ ਪੁੱਛਿਆ।
ਉਦੋਂ ਕਿੱਥੇ ਸੀ ਇਹ ਬੰਦੇ ਜਦੋਂ ਪਰਾਲੀਆਂ ਸਾੜ ਰਹੇ ਸੀਗੇ, ਲੋਕਾਂ ਦੇ ਦਮ ਘੁੱਟ ਰਹੇ ਸੀ, ਸਾਹ ਆਉਣਾ ਮੁਸ਼ਕਲ ਹੋਏ ਪਏ ਸੀ, ਜਦੋਂ ਸਾਲੋ ਅਸਮਾਨ ਦੇ ਵਿੱਚ ਸਿਰਫ ਕੀ ਸੀ?
ਹੂੰ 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 ਤੇ ਨਹੀਂ, ਸਾਹ ਤੇ ਆਪਾਂ ਆਪਾਂ ਤਾਜਪੁਰ ਰੋਡ ਤੇ ਬੈਠੇ ਆ, ਤਾਜਪੁਰ ਰੋਡ ਤੇ ਤੇ ਜਿਹੜਾ ਡਾਈਆਂ ਤੋਂ ਧੂੰਆਂ ਨਿਕਲਦਾ ਆ, ਰਾਖ ਨਿਕਲਦੀ ਆ, ਉਹਦੇ ਬਾਰੇ ਗੱਲ ਕਰੋ, ਉਹਦੇ ਬਾਰੇ ਗੱਲ ਕਰੋ।
ਧੂੰਆਂ ਹੀ ਧੂੰਆਂ, ਕਿੰਨੇ ਦਿਨ ਸੂਰਜ ਨਹੀਂ ਨਿਕਲਿਆ, ਉਦੋਂ ਕਿੱਥੇ ਸੀ? ਚਲੋ ਮੈਂ ਮੰਨਦਾ ਵਾਂ, ਮੈਂ ਮੰਨਦਾ ਅਸੀਂ ਤੇ ਹਰ ਅਸੀਂ ਤੇ
ਕਿਸਾਨ ਨੂੰ ਤੇ ਆਪਾਂ ਫੜ ਲਾਂਗੇ, ਕਿਸਾਨ ਆਪਾਂ ਘੇਰ ਲਾਂਗੇ। ਇੱਕ ਕਿਸਾਨ ਨੇ ਸਾਲ 'ਚ ਇੱਕ ਵਾਰੀ ਅੱਗ ਲਾਣੀ ਹੈ, ਜਿਹੜਾ ਬਾਰਾਂ ਮਹੀਨੇ ਫੈਕਟਰੀਆਂ ਤੋਂ ਧੂੰਆਂ ਨਿਕਲਦਾ, ਰਾਖ ਉੱਡ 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 ਕੇ ਆਉਂਦੀ ਹੈ, ਲੋਕਾਂ ਦੇ ਘਰਾਂ 'ਚ ਜਮ੍ਹਾਂ ਹੋਈ, ਉਹਦਾ ਕੀ ਕਰਨਾ?
ਅਸੀਂ ਅਸੀਂ ਪੱਤਰਕਾਰ ਸਾਹਿਬ ਹਰ ਮੁੱਦੇ ਤੇ Amit Arora ਖੜਕਦਾ, ਉਹਦੇ ਵੀ ਮੈਂ ਤੁਹਾਨੂੰ ਜਵਾਬ ਦੇਣ ਹੀ ਆਇਆ ਵਾਂ ਅੱਜ।
ਹੂੰ
ਤੁਸੀਂ ਬੁਲਾ ਤੇ ਲਿਆ ਮੈਨੂੰ ਸਟੂਡੀਓ, ਪਰ ਤੁਹਾਨੂੰ ਪਤਾ ਨਹੀਂ ਹੈ ਕਿ ਮੈਂ ਅਮਰੋੜੇ ਨੂੰ ਕਿਹੜੇ ਕੁਐਸਚਨ ਕਰਨੇ ਆ।
ਹੂੰ
ਤੁਸੀਂ ਆਪ ਭੁੱਲ ਜਾਣਾ ਕਿ ਮੈਂ ਕਿਹੜੇ ਕੁਐਸਚਨ ਕਰਨੇ ਕਿ ਯਾਰ ਇਹ ਤੇ ਯਾਰ ਅਰੋੜਾ ਜਵਾਬ ਹੀ ਬੜਾ ਘੈਂਟ ਦੇ ਗਿਆ, ਮੈਨੂੰ ਤੇ ਪਤਾ ਵੀ ਨਹੀਂ ਸੀਗਾ ਮੈਂ ਯਾਰ ਇਹ ਸਵਾਲ ਵੀ ਕਰਨਾ ਸੀ।
ਅਰੋੜਾ ਸਾਹਿਬ ਮੇਰੇ, ਅੱਛਾ ਜੀ, ਅੱਛਾ ਜੀ, ਅੱਛਾ ਜੀ।
ਤੁਸੀਂ ਇਹ ਆਪ ਸੋਚਾਂ 'ਚ ਪੈ ਜਾਣਾ। ਮੈਂ ਉਹੀ ਤੇ ਕਹਿ ਰਿਹਾ, ਤੁਹਾਡੀ ਸਟੱਡੀ ਨਹੀਂ ਕੀਤੀ ਹੋਈ, ਤੁਸੀਂ ਸਟੱਡੀ ਕਰਕੇ ਮੈਨੂੰ ਬੁਲਾਣਾ ਪੂਰੀ, ਕਿਉਂਕਿ ਤੁਸੀਂ ਮੈਨੂੰ ਪੁੱਛਿਆ ਅਰੋੜਾ ਸਾਹਿਬ, ਮੈਂ ਤੁਹਾਡੇ ਇੱਕ ਇੱਕ ਚੀਜ਼ ਇੱਕ ਚੀਜ਼ ਮੇਰੀ ਤੁਸੀਂ ਮੈਂ ਮੈਂ ਤੁਹਾਨੂੰ ਜਵਾਬ ਮੈਂ ਤੁਹਾਨੂੰ ਜਵਾਬ ਦੇ ਰਿਹਾ, ਫਿਰ ਤੁਸੀਂ ਮੇਰੇ ਫਿਰ ਤੁਹਾਡਾ ਫਿਰ ਮੇਰੀ ਗੱਲ ਸੁਣੋ, ਤੁਸੀਂ ਤਿੰਨ ਤਰੀਕ ਪੁੱਛਦੇ ਹੋ Shiv Sena ਕਿੱਥੇ ਸੀ, ਤੁਹਾਡੇ ਚੈਨਲ ਨੇ ਅੱਖਾਂ ਬੰਦ ਕਰ ਲਈਆਂ ਸੀ ਜਾਂ ਤੁਸੀਂ ਹੋਰ ਚੈਨਲਾਂ ਦੀ ਖਬਰਾਂ ਨਹੀਂ ਦੇਖੀਆਂ ਕਿ ਉਦੋਂ Amit Arora ਗਰਜ ਰਿਹਾ ਸੀ, ਬੋਲ ਰਿਹਾ ਸੀ, ਜਾਂ ਤੁਸੀਂ ਮੇਰੇ ਪੇਜ ਤੇ ਮੇਰੀ ਵੀਡੀਓ ਨਹੀਂ ਦੇਖੀਆਂ?
ਨਹੀਂ, ਸਟੱਡੀ ਤੁਸੀਂ ਡਿਪਲੋਮੈਟਿਕ ਦੇਖੋ, ਸਟੱਡੀ ਮੈਂ ਕੀਤੀ ਜਾਂ ਨਹੀਂ ਕੀਤੀ ਅੱਜ ਦਾ ਵਿਸ਼ਾ ਨਹੀਂ ਹੈਗਾ। ਮੇਰਾ ਵਿਸ਼ਾ ਹੈ ਤਿੰਨ ਤਰੀਕ, ਤਿੰਨ ਤਰੀਕ ਨੂੰ ਸ਼ਿਵ ਸੈਨਾ ਕਿੱਥੇ ਸੀਗੀ? ਮੇਰਾ ਸਿੰਪਲ ਕੁਐਸਚਨ ਹੈ, ਤਿੰਨ ਤਰੀਕ ਨੂੰ ਸ਼ਿਵ ਸੈਨਾ ਕਿੱਥੇ ਸੀਗੀ? ਮੈਂ ਸਟੱਡੀ ਕੀਤੀ ਨਹੀਂ ਕੀਤੀ ਉਹ ਸਾਡਾ ਵਿਸ਼ਾ ਹੀ ਨਹੀਂ ਹੈਗਾ। ਕਿੱਥੇ ਕਿੱਥੇ ਬੋਲੇ ਸੀਗੇ?
ਮੇਰੇ ਪੇਜ ਚੈੱਕ ਕੀਤਾ ਤੁਸੀਂ?
ਤੇ ਘਰ ਬੈਠੇ ਆਪਾਂ, ਮੈਂ ਲਾਈਵ ਹੋ ਜਾਵਾਂਗਾ, ਉਹਦੇ ਨਾਲ ਕੀ ਹੋ ਜਾਊਗਾ?
ਮਤਲਬ ਇੱਥੇ ਕੀ ਹੋ ਰਿਹਾ ਫਿਰ?
ਇੱਥੇ ਵੀ ਤੁਸੀਂ ਮੈਨੂੰ ਸਟੂਡੀਓ ਬੁਲਾ ਕੇ ਬੁਲਾ ਰਹੇ ਹੋ, ਸਟੂਡੀਓ ਬੁਲਾ ਕੇ ਬੁਲਾ ਰਹੇ ਹੋ।
ਹਾਂ, ਨਹੀਂ, ਜਦੋਂ ਸਾਰਾ ਪੰਜਾਬ ਸੜਕਾਂ ਤੇ ਉਤਰਿਆ ਸੀਗਾ, ਅਸੀਂ ਘਰੋਂ ਬੈਠ ਕੇ ਲਾਈਵ ਥੋੜੀ ਕਰਾਂਗੇ ਅਰੋੜਾ ਸਾਹਿਬ।
ਅਰੋੜਾ ਜੀ, ਤੁਹਾਨੂੰ ਇੱਕ ਕੁਐਸਚਨ ਪੁੱਛਣਾ ਹੈ, ਤੁਹਾਨੂੰ ਇਹ ਗੱਲ ਕਰਨੀ ਹੈ। ਮੈਂ ਕਿਹਾ Amit Arora ਤਿਆਰ ਹੀ ਹੁੰਦਾ, Amit Arora ਕੋਲ ਸਵਾਲ ਤੁਸੀਂ ਜਿਹੜਾ ਮਰਜ਼ੀ ਪੁੱਛੋ, Amit Arora ਕਰੈਕਟ ਜਵਾਬ ਹੈ।
ਹਾਂ,
ਗੱਲਾਂ ਬਹੁਤ ਚੁੱਭਵੀਆਂ ਲੱਗਣੀਆਂ, ਸਰਕਾਰਾਂ ਨੂੰ ਵੀ ਚੁੱਭਵੀਆਂ ਲੱਗਣੀਆਂ, ਕਿਉਂਕਿ ਇਹ ਕੁਐਸਚਨ ਕੜਵੇ ਨੇ ਤੁਹਾਡੇ, ਕਿ ਸਰਕਾਰਾਂ ਨੂੰ ਚੁੱਭੀਆਂ ਤਾਂ ਲੱਗਣੀਆਂ ਕਿ ਆਨਸਰ ਦੇਣ ਵਾਲਾ ਉਸ ਤੋਂ ਕੜਵਾ ਵਾ।
ਨਹੀਂ, ਮੇਰਾ ਕੋਈ ਕੜਵਾ ਸਵਾਲ ਨਹੀਂ, ਮੈਂ ਤਾਂ ਇੱਕ ਸਿੰਪਲ ਜਿਹਾ ਸਵਾਲ ਪੁੱਛਿਆ।
ਮੈਂ ਉਹੀ ਦੱਸਦਾ ਨਾ ਕਿ ਹਜ਼ਾਰਾਂ ਸਰਕਾਰ ਦਾ ਕੰਮ ਹੈ, ਗੁੰਡਾਗਰਦੀ ਨਹੀਂ, ਗੁੰਡਾਗਰਦੀ ਨਹੀਂ, ਗੁੰਡਾਗਰਦੀ ਤੁਸੀਂ ਇਹ ਕੀ ਦੇਖੋਗੇ, ਗੁੰਡਾਗਰਦੀ ਹੈ, ਫੈਕਟਰੀਆਂ ਬੰਦ ਕਰਾਵਾਂਗਾ, ਮਤਲਬ ਪ੍ਰਵਾਸੀ ਜੇ ਪ੍ਰਵਾਸੀ ਰੋਟੀ ਖਾ ਰਿਹਾ ਤੁਹਾਨੂੰ ਪੰਜਾਬ ਦੇ ਵਿੱਚ,
ਇਹ ਚ ਕੜਵਾ ਤੁਹਾਨੂੰ ਅਗਰ ਲੱਗਿਆ ਤੇ ਮੈਂ ਸੋਚ ਨਹੀਂ ਬਦਲ ਸਕਦਾ। ਹੂੰ ਹੂੰ ਨਹੀਂ, ਗੁੰਡਾਗਰਦੀ ਤਾਂ ਕਿਸੇ ਕਿਸਮ ਦੀ ਹੋਈ ਵੀ ਨਹੀਂ। ਨਹੀਂ, ਫਿਰ ਪ੍ਰਵਾਸੀਆਂ ਨੇ, ਫੈਕਟਰੀ ਮਾਲਕਾਂ ਨੇ ਸਿੱਧਾ ਕਹਿਤਾ ਜੀ ਅਸੀਂ ਇੱਕ ਲੱਖ ਬੰਦਾ ਅਸੀਂ ਇੱਕ ਲੱਖ ਬੰਦਾ ਅਸੀਂ ਇੱਕ ਲੱਖ ਬੰਦਾ ਲੈ ਕੇ ਚੱਲੇ, ਟੱਕਰਾ ਕਰਾਂਗੇ, ਇਹ ਧਮਕੀ ਨਹੀਂ ਸੀ, ਇਹ ਗੁੰਡਾਗਰਦੀ ਨਹੀਂ ਸੀ।
ਕਹਿ ਰਿਹਾ ਜੇ ਪ੍ਰਵਾਸੀ ਪੰਜਾਬ 'ਚ ਰੋਟੀ ਖਾ ਰਿਹਾ, ਸਾਡਾ ਭਰਾ ਹੀ ਹੈ। ਹਿੰਦੁਸਤਾਨ ਇੱਕ ਬਾਗ ਹੈ, ਕਿੰਨਾ ਵੱਡਾ, ਠੀਕ ਹੈ ਨਾ, ਇੱਕ ਸਾਡਾ ਇੰਨਾ ਬਾਗ, ਇੰਨੇ ਫੁੱਲ ਨੇ ਇੱਥੇ, ਅਸੀਂ ਸਭ ਫੁੱਲ ਹੀ ਆ ਜੋ ਰੋਟੀ ਖਾ ਰਹੇ ਨੇ।
ਬਿਲਕੁਲ ਬਾਗ ਹੈ, ਮੰਨ ਲਿਆ।
ਕਈ ਪਰਿਵਾਰ ਚੱਲ ਰਿਹਾ, ਕਈ ਫੈਕਟਰੀਆਂ ਚੱਲ ਰਹੀਆਂ, ਕਈ ਡਾਇੰਗਾਂ ਚੱਲ ਰਹੀਆਂ, ਕਈ ਯੂਨਿਟ ਚੱਲ ਰਿਹਾ।
ਉਹਨਾਂ ਉਹਨਾਂ ਤੇ ਤੁਹਾਡੇ ਭਰਾ ਨੇ ਉਹਨਾਂ ਨੂੰ ਆਪਣੇ ਘਰ ਰੱਖੋਗੇ? ਉਹ ਪਰਿਵਾਰ ਨੇ, ਉਹਨਾਂ ਨੂੰ ਆਪਣੇ ਘਰ ਰੱਖੋਗੇ?
ਮੈਂ ਕੀ ਕਹਿ ਰਿਹਾ ਜੀ, ਮੇਰੇ ਲਈ ਤਾਂ ਮੋਸਟ Welcome ਹੈ, ਮੇਰਾ ਪੰਜਾਬ ਮੇਰਾ ਪਰਿਵਾਰ ਹੀ ਹੈ, ਉਹ ਸਾਡੇ ਘਰ 'ਚ ਹੀ ਨੇ।
ਆਪਣੇ ਘਰ ਰੱਖੋਗੇ? ਸੋ ਮੈਂ ਪ੍ਰਵਾਸੀ ਭਾਈਚਾਰੇ ਨੂੰ ਸੰਦੇਸ਼ ਦਊਂਗਾ ਕਿ ਅਰੋੜਾ ਸਾਹਿਬ ਵੱਲੋਂ ਜਿਹੜਾ ਇਨਵੀਟੇਸ਼ਨ ਖੁੱਲਾ ਹੈ, ਜਿਹਨੂੰ ਕੋਈ ਗੁਜ਼ਰ ਬਸਰ ਕਰਨ ਲਈ ਕੋਈ ਮਕਾਨ ਨਹੀਂ ਮਿਲਦਾ, ਅਰੋੜਾ ਸਾਹਿਬ ਕਹਿੰਦੇ ਜੀ ਤੁਸੀਂ ਸਾਰੇ ਭਰਾ ਹੈਗੇ ਹੋ ਸਾਡੇ, ਸਾਡੇ ਘਰਾਂ 'ਚ ਆ ਸਕਦੇ ਹੋ। ਅਰੋੜਾ ਸਾਹਿਬ ਨੇ ਖੁੱਲਾ ਇਨਵੀਟੇਸ਼ਨ ਦੇ ਦਿੱਤਾ। ਅਰੋੜਾ ਸਾਹਿਬ, ਇੱਕ ਵਾਰੀ ਕਨਫਰਮ ਕਰ ਦਿਓ।
ਬਿਲਕੁਲ ਜੀ ਬਿਲਕੁਲ, ਕਨਫਰਮ ਕੀ ਹੈ, ਮੈਂ ਠੋਕ ਕੇ ਕਹਿੰਦਾ ਪੰਜਾਬ ਇੱਕ ਹੱਸਦਾ ਵਸਦਾ ਸਾਡਾ ਰੰਗਲਾ ਪੰਜਾਬ ਹੈ।
ਨਹੀਂ, ਮੈਂ ਪੰਜਾਬ ਦੀ ਨਹੀਂ, ਤੁਹਾਡੇ ਘਰ ਦੀ ਗੱਲ ਕਰ ਰਿਹਾ, ਕਿਉਂਕਿ ਤੁਸੀਂ ਕਹਿ ਰਹੇ ਹੋ ਮੇਰੇ ਪਰਿਵਾਰਕ ਮੈਂਬਰ ਨੇ ਉਹ।
ਉਹ ਘਰ ਦੀ ਕਹਿ ਰਿਹਾ ਮੈਂ ਪੰਜਾਬ, ਉਹ ਮੈਂ ਉਹੀ ਕਹਿ ਰਿਹਾ ਪੱਤਰਕਾਰ ਸਾਹਿਬ, ਮੇਰਾ ਘਰ ਹੀ ਹੈ ਪੰਜਾਬ, ਮੈਂ ਪੰਜਾਬ ਦੀ ਜਨਤਾ, ਮੈਂ ਸਾਰੀ ਸਭ ਨੂੰ ਕਹਿ ਰਿਹਾ ਵਾਂ।
ਹੂੰ ਪੰਜਾਬ ਵਾਸਤੇ ਕੀਤਾ ਕੀ ਹੈ ਤੁਸੀਂ?
ਹਾਂਜੀ, ਫਿਰ ਤੁਹਾਨੂੰ ਇੰਟਰਵਿਊ ਕਰਦੇ ਕਿੰਨਾ ਟਾਈਮ ਹੋ ਗਿਆ?
ਕੀਤਾ ਕੀ ਹੈ?
ਤੁਸੀਂ ਮੈਨੂੰ ਪੁੱਛਦੇ ਹੋ ਪੰਜਾਬ ਪਾਸੇ, ਤੁਹਾਨੂੰ ਇੰਟਰਵਿਊ ਕਰਦੇ ਕਿੰਨਾ ਟਾਈਮ ਹੋਇਆ?
ਨਹੀਂ, ਮੈਨੂੰ ਦੱਸੋ ਪੰਜਾਬ ਵਾਸਤੇ ਕੀ, ਤੁਸੀਂ ਦੱਸੋ ਕੀ ਕੀਤਾ। ਮੈਂ ਸਮੇਂ ਦੀ ਗੱਲ ਨਹੀਂ ਕਰ ਰਿਹਾ, ਮੈਂ ਪੁੱਛ ਰਿਹਾ ਅਰੋੜਾ ਸਾਹਿਬ ਨੇ ਕੀ ਕੀਤਾ।
ਤੁਹਾਡੀ ਉਮਰ ਕਿੰਨੀ ਹੈ? ਮੈਂ ਕੀ ਕਹਿਣਾ, ਤੁਹਾਡੀ ਉਮਰ ਕਿੰਨੀ ਹੈ? ਮੇਰੇ ਕੰਮ ਦੀ ਮੇਰੇ ਮੇਰੇ ਮੇਰੀ ਗੱਲ ਸੁਣੋ, ਉਹ ਮੈਂ ਤੇ ਪੱਤਰਕਾਰ ਸਾਹਿਬ ਤੁਹਾਡੀ ਗੱਲ ਦਾ ਜਵਾਬ ਹੀ ਦੇ ਰਿਹਾ, ਤੁਹਾਡੀ ਉਮਰ ਕਿੰਨੀ ਹੈ?
ਮੇਰੀ ਉਮਰ ਦਾ ਪੰਜਾਬ ਨਾਲ ਕੋਈ ਲੈਣਾ ਦੇਣਾ ਨਹੀਂ, ਮੈਂ ਪੁੱਛ ਰਿਹਾ ਅਰੋੜਾ ਸਾਹਿਬ ਨੇ ਕੀਤਾ ਕੀ ਹੈ। ਹਾਂ, ਤੁਸੀਂ ਮੇਰੀ ਉਮਰ ਮੇਰੀ ਉਮਰ ਤੋਂ ਕੀ ਲੈਣਾ ਤੁਸੀਂ?
ਮੈਂ ਤੁਹਾਡਾ ਆਨਸਰ ਦਊਂਗਾ ਨਾ, ਆਨਸਰ ਹੀ ਦੇ ਰਿਹਾ, ਤੁਹਾਡੀ ਉਮਰ ਕਿੰਨੀ ਹੈ?
ਮੈਂ ਇਹ
ਮੈਂ ਉਹੀ ਲੈ ਰਿਹਾ, ਤੁਹਾਡੀ ਉਮਰ ਕਿੰਨੀ ਹੈ?
ਨਹੀਂ, ਮੇਰੀ ਉਮਰ ਦਾ ਤੁਹਾਡੇ ਕੰਮਾਂ ਨਾਲ ਕੀ ਲੈਣਾ ਦੇਣਾ?
ਉਹ ਬਾਬਾ ਫਿਰ ਕੰਮ ਦਾ ਜਵਾਬ ਹੀ ਲਓਗੇ ਨਾ ਇੱਚੋਂ, ਜੇ ਤੁਸੀਂ ਉਮਰ ਦੱਸੋਗੇ ਤੁਹਾਨੂੰ ਕੰਮ ਦਾ।
ਹਾਂ, ਪੈਂਤੀ ਸਾਲ ਉਮਰ ਹੈ ਮੇਰੀ। ਚਲੋ,
ਤੁਹਾਡੇ ਪੈਂਤੀ ਸਾਲ ਉਮਰ ਹੈ, ਬਾਈ ਸਾਲ ਹੋ ਗਏ ਮੈਨੂੰ Shiv Sena ਦੇ ਵਿੱਚ, ਉਹ ਤੇਰਾਂ ਸਾਲ ਦੇ ਦਸ ਸਾਲ ਦੇ ਜਦੋਂ ਤੁਸੀਂ ਗੋਦੀ ਖੇਡਦੇ ਹੋਵੋਗੇ, ਗਲੀਆਂ 'ਚ ਖੇਡਦੇ ਹੋਵੋਗੇ, ਜਦੋਂ ਮੈਂ ਜਦੋਂ ਮੈਂ ਲੀਡਰੀ ਕਰਦਾ ਸੀ।
ਨਹੀਂ, ਉਹ ਤੇ ਮੈਂ ਕਹਿ ਤਾ, ਉਹ ਤਾਂ ਮੇਰੇ ਸਾਰੇ ਦਰਸ਼ਕਾਂ ਨੂੰ ਪਤਾ ਤੁਸੀਂ Shiv Sena ਚੋਂ।
ਹਾਂ,
ਮੈਂ ਕਹਿ ਰਿਹਾ ਵੀ Shiv Sena 'ਚ ਰਹਿ ਕੇ ਤੁਸੀਂ ਕੀ ਯੋਗਦਾਨ ਦਿੱਤਾ ਪੰਜਾਬ ਨੂੰ?
ਮੈਂ ਕਹਿ ਰਿਹਾ ਜਦੋਂ ਮੈਂ ਨੇਤਾਗਿਰੀ ਕਰਦਾ ਸੀ ਨਾ, ਤਾਂ ਮੈਂ ਜਨਤਾ ਦੀ ਸੇਵਾ ਕਰਦਾ ਸੀ।
ਸਿਵਾਏ, ਮੇਰੀ ਗੱਲ ਸੁਣੋ, ਮੈਂ ਦੱਸਦਾ ਤੁਹਾਡੇ ਕੰਮ, ਮੈਂ ਦੱਸਦਾ, ਸਿਵਾਏ ਰੌਲਾ ਪਾਉਣ ਤੋਂ, ਸਿਵਾਏ ਕੰਟਰੋਵਰਸੀ ਕਰਨ ਤੋਂ, ਸਿਵਾਏ ਬਿਨਾਂ ਵਜ੍ਹਾ ਦੇ ਧਾਰਮਿਕ ਮੁੱਦੇ ਬਣਾਉਣ ਤੋਂ, ਇਸ ਤੋਂ ਇਲਾਵਾ ਤੁਸੀਂ ਕੁਝ ਕੀਤਾ ਹੈ ਤੇ ਉਹ ਮੇਰੇ ਕੈਮਰੇ ਸਾਹਮਣੇ ਇੱਕ ਵਾਰੀ ਮੇਰੇ ਦਰਸ਼ਕ ਸੁਣਦੇ ਨੇ, ਉਹਨਾਂ ਨੂੰ ਦੱਸ ਦਿਓ।
ਮੈਂ ਤੁਹਾਨੂੰ ਉਹੀ ਦੱਸ ਰਿਹਾ, ਤੁਹਾਨੂੰ ਪਤਾ ਹੀ ਕੁਝ ਨਹੀਂ ਹੈਗਾ। ਸਾਡੇ ਜੇ ਕੰਮ ਹੀ ਬੋਲਦੇ ਤੁਸੀਂ ਤਾਂ ਹੀ ਮੈਨੂੰ ਇੰਟਰਵਿਊ ਤੇ ਬੁਲਾਇਆ ਕਿ ਯਾਰ ਅਮਿਤ ਅਰੋੜਾ ਦਾ ਇੰਟਰਵਿਊ ਲੈਣਾ ਹੈ, ਔਰ Amit Arora ਦੇ ਇੰਟਰਵਿਊ ਦਾ ਟਾਈਮ ਵੀ ਮਹੀਨੇ ਮਹੀਨੇ ਦੋ ਦੋ ਮਹੀਨੇ ਬਾਅਦ ਮਿਲਦਾ ਵਾ।
ਬਿਲਕੁਲ, ਮੈਨੂੰ ਕੁਝ ਨਹੀਂ ਪਤਾ। ਮੈਂ ਕਹਿੰਦਾ ਜੀ, ਮੈਂ ਕਹਿੰਦਾ ਜੀ ਜਿਹੜੀ ਫੈਕਟ ਮੈਂ ਕਹਿੰਦਾ ਜਿਹੜੀ ਫੈਕਟਰੀ 'ਚ ਜਿਹੜੀ ਫੈਕਟਰੀ 'ਚ ਸਿਆਣੇ ਬੰਦੇ ਬਣਦੇ ਸੀਗੇ, ਉੱਥੋਂ ਲਾਸਟ ਪ੍ਰੋਡਕਟ ਤੁਸੀਂ ਨਿਕਲੇ ਹੋ, ਬਾਕੀ ਤਾਂ ਕਮਲੇ ਇਕੱਠੇ ਹੋਏ ਸਾਰੇ।
ਮੈਂ ਕੀ ਕਹਿ ਰਿਹਾ, ਮੈਂ ਤੇ ਮੈਂ ਤੇ ਤੁਹਾਨੂੰ ਉਹੀ ਦੱਸਦਾ ਪਿਆ ਵਾਂ, ਤੁਸੀਂ Amit Arora ਇੰਟਰਵਿਊ ਲੈਣ ਨੂੰ ਬੁਲਾਇਆ, ਤੁਸੀਂ ਸੋਚਦੇ ਹੋਵੋਗੇ ਯਾਰ ਟਾਈਮ ਵੀ ਮੇਰਾ ਘੱਟੋ ਘੱਟ ਮਹੀਨੇ ਦੋ ਦੋ ਮਹੀਨੇ ਬਾਅਦ ਮਿਲਦਾ ਕਿ ਨਹੀਂ ਯਾਰ ਅਮਿਤ ਦਾ ਇੰਟਰਵਿਊ ਲੈਣਾ ਵਾ, ਜੇ ਕੁਛ ਤੇ ਗੱਲਬਾਤ ਹੋਊਗੀ।
ਹੂੰ ਨਹੀਂ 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 ਨਹੀਂ, ਇਹ ਇਸ ਗੱਲ ਨਾਲ ਮੈਂ ਸਹਿਮਤ ਨਹੀਂ ਅਰੋੜਾ ਸਾਹਿਬ, ਇਸ ਗੱਲ ਨਾਲ ਮੈਂ ਸਹਿਮਤ ਨਹੀਂ।
ਜੇ ਚਲੋ ਤੁਸੀਂ ਸਹਿਮਤ ਨਹੀਂ ਫਿਰ ਚਲੋ, ਜੇ ਤੁਸੀਂ ਨਹੀਂ ਸਹਿਮਤ ਨਾ ਲਿਆ ਕਰੋ ਮੇਰਾ ਇੰਟਰਵਿਊ, ਮੈਂ ਕੋਈ ਇਹਨੂੰ ਦੇਣ ਚ ਇੰਟਰਸਟ ਨਹੀਂ ਹੈਗਾ।
ਨਹੀਂ ਨਹੀਂ, ਦੇਖੋ, ਅਸੀਂ ਸਿਰਫ ਇਹ ਹੈ ਕਿ ਤੁਸੀਂ ਜਿਹੜਾ ਲੋਕਾਂ ਦੀ ਆਵਾਜ਼ ਚੱਕਦੇ ਹੋ। ਮੇਰਾ ਸਵਾਲ ਇੱਥੋਂ ਸ਼ੁਰੂ ਹੋਇਆ ਸੀਗਾ ਕਿ ਤੁਸੀਂ ਹਰ ਮੁੱਦੇ ਨੂੰ ਚੱਕਦੇ ਹੋ।
ਮੈਂ ਤੇ ਲੋਕਾਂ ਦੀ, ਮੈਂ ਕੀ ਕਹਿ ਰਿਹਾ, ਮੇਰੇ ਤੇ ਮੈਂ ਤੁਹਾਨੂੰ ਉਹੀ ਕਿਹਾ ਕਿ ਮੈਨੂੰ ਸਟੱਡੀ ਦੇਖਿਆ ਹੀ ਨਹੀਂ।
ਅਰੋੜਾ ਸਾਹਿਬ, ਮੈਂ ਇੱਥੋਂ ਸ਼ੁਰੂ ਹੋਇਆ ਸੀਗਾ, ਤੁਸੀਂ ਹਰ ਮੁੱਦੇ ਨੂੰ ਚੱਕਦੇ ਹੋ, ਪਾਣੀਆਂ ਦਾ ਮੁੱਦਾ ਕਿਉਂ ਨਹੀਂ? ਤੁਸੀਂ ਹਜੇ ਵੀ ਤੁਸੀਂ ਹਜੇ ਵੀ ਫੈਕਟਰੀ ਮਾਲਕਾਂ ਦੇ ਹੱਕ 'ਚ,
ਜਦੋਂ ਜਦੋਂ ਧਰਨਾ ਲੱਗਣਾ ਹੋਊਗਾ, ਜਦੋਂ ਕੋਈ ਗੱਲ ਹੋਈ ਹੋਊਗੀ, ਤੁਸੀਂ ਪਹਿਲਾਂ ਦੇਖਿਆ ਹੀ ਨਹੀਂ ਹੋਣਾ ਕਿ ਮੇਰੇ ਪੇਜ ਤੇ।
ਤੁਸੀਂ ਹਜੇ ਵੀ ਫੈਕਟਰੀ ਮਾਲਕਾਂ ਦੇ ਹੱਕ 'ਚ ਬੋਲ ਰਹੇ ਹੋ, ਤੁਸੀਂ ਹਜੇ ਵੀ ਪ੍ਰਵਾਸੀਆਂ ਦੇ ਹੱਕ 'ਚ ਬੋਲ ਰਹੇ ਹੋ।
ਯਾਰ ਮੈਂ ਤੇ ਬੋਲੂਗਾ, ਇਹ ਚ ਕਾਹਦੀ ਗੱਲ ਹੈ? ਜੇ ਕਿਸੇ ਨੂੰ ਰੋਜ਼ਗਾਰ ਮਿਲਦਾ, ਕੰਮ ਮਿਲਦਾ ਤੇ ਕੀ ਮਾੜਾ?
ਤੇ ਸਾਡੇ ਘਰ 'ਚ ਵੜ ਕੇ ਉਹ ਸਾਨੂੰ ਕਹਿੰਦੇ ਵੀ ਅਸੀਂ ਤੁਹਾਨੂੰ ਮਾਰ ਦਾਂਗੇ।
ਯਾਰ ਗੁੰਡਾਗਰਦੀ ਥੋੜੀ ਆਪਾਂ ਇੱਥੇ ਹੋਣ ਦੇਣੀ ਹੈ ਪੰਜਾਬ ਦੇ ਵਿੱਚ।
ਪ੍ਰਵਾਸੀਆਂ ਨੇ ਨਹੀਂ ਕੀਤੀ।
ਪ੍ਰਵਾਸੀ ਕਿਹੜੀ ਕੀਤੀ? ਉਹਦੇ ਕੰਮ ਕਰਨ ਲੋਕ ਆਏ ਨੇ, ਪਰਿਵਾਰ ਪਾਲਣ ਆਏ ਨੇ।
ਅਰੋੜਾ ਸਾਹਿਬ, ਮੈਂ ਸੁਣੋ ਸੁਣੋ ਮੇਰੀ ਗੱਲ, ਜਿਹੜੇ ਲੇਬਰ ਵਾਲੇ ਬੈਠੇ ਸੀਗੇ, ਤਾਜਪੁਰ ਰੋਡ ਤੇ ਸਟੇਜ ਲੱਗੀ ਸੀਗੀ, ਡਾਈਂਗਾਂ ਵਾਲਿਆਂ ਨੇ ਸਟੇਜ ਲਵਾਈ ਸੀਗੀ। ਮੈਂ ਘੱਟੋ ਘੱਟ ਦਸ ਬੰਦਿਆਂ ਨੂੰ ਪੁੱਛਿਆ ਸੀਗਾ ਕਿਉਂ ਆਏ ਹੋ, ਕਿਸੇ ਲੇਬਰ ਵਾਲੇ ਨੂੰ ਮੁੱਦਾ ਹੀ ਨਹੀਂ ਸੀ ਪਤਾ।
ਮੇਰੀ ਗੱਲ ਸੁਣੋ,
ਪੇਡ ਬੰਦੇ ਬੁਲਾਏ ਗਏ ਸੀਗੇ, ਪੇਡ ਬੰਦੇ ਪੰਜ ਪੰਜ ਸੌ ਦੇ ਉੱਥੇ ਬੰਦੇ ਖਰੀਦ ਕੇ ਲੈਂਦੇ ਗਏ ਸੀਗੇ।
ਮੇਰੀ ਗੱਲ ਸੁਣੋ, ਉਹ ਫੈਕਟਰੀਆਂ 'ਚ ਲੇਬਰ ਇੱਕ ਜਵਾਬ ਜਵਾਬ ਲਓ, ਫਿਰ ਤੁਸੀਂ ਫਿਰ ਤੁਸੀਂ ਤੁਹਾਨੂੰ ਪਤਾ ਹੀ ਫਿਰ ਤੁਹਾਨੂੰ ਪਤਾ ਹੀ ਫਿਰ ਤੁਹਾਨੂੰ ਪਤਾ ਹੀ ਨਹੀਂ ਹੈਗਾ, ਉਹ ਫੈਕਟਰੀਆਂ ਵਾਲੇ ਦੇ ਮੁਲਾਜ਼ਮ ਸੀ ਜਿਹੜੇ ਕੰਮ ਕਰਦੇ ਆ, ਠੀਕ ਹੈ।
ਕਿਹੜੀਆਂ ਗੱਲਾਂ ਕਰਦੇ ਹੋ ਅਰੋੜਾ ਸਾਹਿਬ? ਸ਼ਾਇਦ ਅਪਡੇਟਡ ਅਪਡੇਟਡ ਤੁਸੀਂ ਨਹੀਂ ਹੋ, ਤੁਸੀਂ ਸ਼ਾਇਦ ਮੇਰੀ ਖਬਰ ਨਹੀਂ ਦੇਖੀ, ਅਪਡੇਟਡ ਤੁਸੀਂ ਨਹੀਂ ਹੋ। ਉਹਨਾਂ ਨੂੰ ਪਤਾ ਹੀ ਨਹੀਂ ਸੀ ਵੀ ਆਪਾਂ ਕਾਹਦੇ ਵਾਸਤੇ ਆਏ ਹਾਂ।
ਚਲੋ ਅਗਲੇ ਨੇ ਤੇ ਬਾਬੂ ਨੇ ਕਿਉਂ ਬੁਲਾਇਆ?
ਉਹ ਕਹਿੰਦੇ ਜੀ ਸਾਨੂੰ ਬਾਬੂ ਨੇ ਬੁਲਾਇਆ, ਅਸੀਂ ਆ ਗਏ।
ਬਾਬੂ ਨੇ ਇਹ ਬੁਲਾਇਆ ਸੀਗਾ ਕਿ ਹਮਾਰੀ ਕੋਈ ਫੈਕਟਰੀਆਂ ਬੰਦ ਕਰਵਾने ਆ ਰਹਾ ਹੈ, ਸਾਡੇ ਘਰ ਸਾਨੂੰ ਧਮਕੀਆਂ ਦੇਣ ਆ ਰਿਹਾ, ਇਸ ਲਈ ਬਾਬੂਆਂ ਨੇ ਬੁਲਾਇਆ ਸੀਗਾ।
ਹਾਂ, ਬਾਬੂ ਨੇ ਵਜ੍ਹਾ ਨਹੀਂ ਨਾ ਦੱਸੀ। ਉਹ ਵੀ ਮੈਂ ਪੁੱਛਿਆ ਸੀ ਕੌਣ, ਕਹਿੰਦੇ ਜੀ ਸਾਨੂੰ ਪਤਾ ਹੀ ਨਹੀਂ ਕੌਣ ਬਣ ਕੌਣ ਆ ਰਿਹਾ, ਕੌਣ ਧਮਕੀ।
ਇਹ ਚੀਜ਼ਾਂ ਤੁਸੀਂ ਪੁੱਛਿਆ ਨਹੀਂ ਹੋਣੀਆਂ।
ਤੇ ਜਦੋਂ ਫੈਕਟਰੀ ਮਾਲਕਾਂ ਨੇ ਖੁਦ ਕਿਹਾ ਜੀ ਅਸੀਂ ਇੱਟ ਨਾਲ ਇੱਟ ਵਜਾ ਦਾਂਗੇ, ਉਹ ਕੀ ਸੀ? ਉਹ ਧਮਕੀ ਨਹੀਂ ਸੀ?
ਮੈਂ ਕੀ ਕਹਿ ਰਿਹਾ ਜੀ, ਜਦੋਂ ਕਿਸੇ ਦੇ ਘਰ, ਮੇਰੀ ਗੱਲ ਸੁਣੋ, ਜਦੋਂ ਮੈਨੂੰ ਮੇਰੇ ਘਰ ਕੋਈ ਮਾਰਨ ਹੀ ਆ ਜਾਊਗਾ ਤੇ ਮੈਂ ਉਹਨੂੰ ਕਿਆ ਪਿਆਰ ਕਰੂੰਗਾ?
ਉਹਨੂੰ ਧਮਕੀ ਨਹੀਂ ਮੰਨਦੇ, ਉਹਨੂੰ ਧਮਕੀ ਨਹੀਂ ਮੰਨਦੇ। ਮੇਰੀ ਗੱਲ ਦਾ ਜਵਾਬ, ਉਹਨੂੰ ਧਮਕੀ ਨਹੀਂ ਮੰਨਦੇ ਅਰੋੜਾ ਸਾਹਿਬ, ਉਹਨੂੰ ਤਾਂ ਜੋ ਫੈਕਟਰੀ ਜੋ ਫੈਕਟਰੀ ਵਾਲਿਆਂ ਨੇ ਕਹਿੰਦੇ ਧਮਕੀ ਨਹੀਂ ਮੰਨਦੇ।
ਯਾਰ ਮੇਰੇ ਮੈਂ ਕੀ ਕਹਿ ਰਿਹਾ, ਜਦੋਂ ਤੁਹਾਨੂੰ ਤੁਹਾਡੇ ਘਰ ਕੋਈ ਮਾਰਨ ਆ ਜਾਊਗਾ ਤੁਸੀਂ ਕੀ ਕਰੋਗੇ?
ਹੂੰ ਤੇ ਪ੍ਰਵਾਸੀ ਸਾਡੇ ਘਰ ਚ ਆ ਕੇ ਸਾਨੂੰ ਧਮਕੀਆਂ ਦੇ ਰਹੇ ਆ, ਉਹਨਾਂ ਨੂੰ ਤਾਂ ਤੁਸੀਂ ਘਰ ਚ ਬਿਠਾ ਰਹੇ ਹੋ।
ਉਹ ਯਾਰ ਉਹ ਕਿਉਂ ਧਮਕੀਆਂ ਦੇ ਰਹੇ ਤੁਸੀਂ? ਮੈਂ ਕਹਿੰਦਾ ਯਾਰ ਆ ਤੇ ਮੈਨੂੰ ਲੱਗਦਾ ਉਹਨਾਂ ਦੇ ਕਾਫੀ ਐਂਟੀ ਹੋ ਤੁਸੀਂ।
ਮੈਂ ਕਿਹੜੀ ਗੱਲੋਂ ਐਂਟੀ ਆ? ਮੈਂ ਤੇ ਆਪਣੇ ਪੰਜਾਬ ਮੈਂ ਤੇ ਆਪਣੇ ਪੰਜਾਬ ਦੀ ਗੱਲ ਕਰ ਰਿਹਾ
ਫਿਰ ਗੱਲਾਂ ਹੀ ਤੁਸੀਂ, ਮੈਂ ਕਹਿੰਦਾ ਉਹਨਾਂ ਦੇ ਤੇ ਪੰਜਾਬ ਦੇ ਹੱਕਾਂ ਦੀ ਗੱਲ ਕਰੋ ਨਾ, ਪੰਜਾਬ ਦੇ ਪਾਣੀ ਦੀ ਗੱਲ ਕਰੋ।
ਹਾਂ। ਤੇ ਮੈਂ ਪੰਜਾਬ ਦੇ ਪਾਣੀ ਦੀ ਗੱਲ ਕੀਤੀ, ਉਹੀ ਤੇ ਮੈਂ ਪੁੱਛਿਆ ਕਿ ਤਿੰਨ ਤਰੀਕ ਨੂੰ ਤੁਸੀਂ ਕਿੱਥੇ ਸੀਗੇ?
ਉਹੀ ਤੇ ਮੈਂ ਕਹਿੰਦਾ ਪੰਜਾਬ ਦੇ ਤੁਸੀਂ, ਮੈਂ ਪਰਾਲੀ ਸੜਦੀ ਹੈ, ਤੁਸੀਂ ਉੱਥੇ ਸਵਾਲ ਕਰਨ ਗਏ ਕਿ ਭਾਈ ਸਾਹਿਬ ਤੁਸੀਂ ਪਰਾਲੀ ਕਿਉਂ ਸਾੜ ਰਹੇ ਹੋ?
ਹੂੰ ਪਰਵਾ
ਕਿੱਥੇ ਸੀ Lakha Sidhana?
ਸਾਲ 'ਚ ਇੱਕ ਵਾਰੀ, ਸਾਲ 'ਚ ਇੱਕ ਵਾਰੀ ਪਰਾਲੀ ਸਾਲ 'ਚ ਇੱਕ ਵਾਰੀ ਸੜਦੀ ਹੈ, ਉਹਦੇ ਤੇ ਵੀ ਉਹਦੇ ਤੇ ਵੀ ਹੁਣ ਪਰਚੇ ਹੋ ਰਹੇ ਨੇ ਪਰਾਲੀ ਤੇ।
ਕਿੱਥੇ ਸੀ? ਮੈਂ ਕੀ ਕਹਿਣਾ, ਮੈਂ ਕੀ ਕਹਿ ਰਿਹਾ ਕਿ ਕਿੱਥੇ ਸੀ Lakha ਸਿਧਾਣਾ?
ਅਰੋੜਾ ਸਾਹਿਬ ਅਰੋੜਾ ਸਾਹਿਬ ਉੱਚੀ ਬੋਲ ਕੇ ਕੁਛ ਨਹੀਂ ਹੋਣਾ।
ਉਦੋਂ ਪਰਾਲੀ ਸੜਦੀ ਵੀ ਸੀ, ਉਦੋਂ ਜਾ ਜਾ ਕੇ
ਪਰਾਲੀ ਵਾਲਿਆਂ ਤੇ ਪਰਚੇ ਹੁੰਦੇ ਆ, ਡਾਇੰਗ ਵਾਲਿਆਂ ਦੇ ਪਰਚੇ ਤੁਸੀਂ ਕਰਵਾਓਗੇ?
ਉਦੋਂ ਜਾ ਜਾ ਕੇ ਜਿੱਥੇ ਕੋਈ ਗਲਤ ਹੋਊਗਾ, ਜਿੱਥੇ ਮੈਂ ਦੇਖ ਜਿੱਥੇ ਮੈਂ ਦੇਖੂੰਗਾ, ਜਿੱਥੇ ਗਲਤ ਹੋਊਗਾ ਪੁੱਛਿਆ ਨਹੀਂ ਜਾਊਗਾ।
ਡਾਇੰਗ ਵਾਲਿਆਂ ਤੇ Shiv Sena ਪਰਚਾ ਕਰਵਾਊਗੀ ਜਿਹੜੀ ਰਾਖ ਆਂਦੀ ਹੈ? ਲੋਕਾਂ ਦੀਆਂ ਅੱਖਾਂ ਖਰਾਬ ਹੋ ਗਈਆਂ, ਲੋਕਾਂ ਨੂੰ ਕੈਂਸਰ ਹੋ ਰਿਹਾ। ਮੇਰੇ ਨਾਲ ਚਲੋ, ਮੈਂ ਦਿਖਾਨਾ ਮੈਂ ਦਿਖਾਨਾ ਬੁੱਢਾ ਦਰਿਆ ਦਿਸਦਾ ਵੇ ਅਰੋੜਾ ਸਾਹਿਬ, ਬੁੱਢਾ ਬੁੱਢਾ ਦਰਿਆ ਦਿਸਦਾ, ਬੁੱਢਾ ਦਰਿਆ ਦਿਸਦੀ ਰਿਹਾ, ਮੈਂ ਦਿਖਾ ਕੇ ਲਿਆਵਾਂ, ਚਲਿਏ ਇੱਥੋਂ ਥੋੜਾ ਜਿਹਾ ਨੇੜੇ ਹੀ ਹੈ।
ਮੈਂ ਸਰਕਾਰ ਦੀ ਕੰਨ ਤੱਕ ਆਵਾਜ਼ ਪਹੁੰਚਾਊਂਗਾ ਔਰ ਮੇਰੀ ਆਵਾਜ਼ ਤੁਹਾਡੇ ਚੈਨਲ ਰਾਹੀਂ ਵੀ ਪਹੁੰਚ ਰਹੀ ਹੈ। ਮੈਂ ਕੀ ਕਹਿ ਰਿਹਾ, ਮੈਂ ਮੇਰਾ ਦੇਖਿਆ ਮੇਰਾ ਦੇਖਿਆ ਹੋਇਆ, ਤੁਸੀਂ ਮੈਨੂੰ ਕੀ ਦਿਖਾਣਾ?
ਫਿਰ ਕਦੋਂ ਦਿਸੂਗਾ?
ਮੇਰਾ ਦੇਖਿਆ ਹੋਇਆ ਚੀਜ਼ਾਂ ਮੈਂ ਸਰਕਾਰ ਦੇ ਕੰਨਾਂ ਤੱਕ ਤੁਹਾਡੇ ਚੈਨਲ ਰਾਹੀਂ ਆਵਾਜ਼ ਪਹੁੰਚਾ ਰਿਹਾ ਵਾਂ।
ਫਿਰ ਕਾਰਵਾਈ ਕਦੋਂ ਕਰਵਾ ਰਹੇ ਹੋ? ਕਾਰਵਾਈ ਕਦੋਂ? ਸ਼ਿਵ ਸੈਨਾ ਬੁੱਢੇ ਨਾਲੇ ਦੇ ਹੱਕ ਚ ਧਰਨਾ ਕਿੱਦਣ ਦੇ ਰਹੀ ਹੈ ਦੱਸੋ?
ਬਿਲਕੁਲ ਜੀ, ਸਾਡੇ ਲੱਗਦੇ ਰਹਿੰਦੇ ਆ, ਤੁਹਾਨੂੰ ਦੇਣ ਦੀ ਕੀ ਗੱਲ ਹੈ? ਮੈਂ ਕਿੰਨੀ ਵਾਰੀ ਬੋਲਿਆ ਵੀ ਆ ਕਿ ਇੰਨੀ ਜਨਤਾ ਜੇ ਪਾਣੀ ਪੀ ਰਹੀ ਹੈ ਤੇ ਜਨਤਾ ਬਿਮਾਰ ਹੋਏਗੀ।
ਹੂੰ ਹੂੰ ਹੁਣ ਮੇਰੀ ਹੌਸਲੇ ਨਾਲ ਇੱਕ ਗੱਲ ਸੁਣੋ, ਤਿੰਨ ਦਸੰਬਰ ਨੂੰ ਬੰਦ ਦੀ ਕਾਲ ਸੀਗੀ, ਸਹਿਮਤ ਹੋ?
ਜਨ
ਦੋ ਦਸੰਬਰ ਨੂੰ ਮੈਂ ਸਟੋਰੀ ਕਰਕੇ ਆਉਣਾ ਆ, ਜਿਹੜਾ ਐਸਟੀਪੀ ਪਲਾਂਟ ਹੈ ਦੋ ਸੌ ਪੱਚੀ ਐਮਐਲਡੀ ਦਾ, ਉਹਦੇ ਤੋਂ ਪਾਣੀ ਦਾ ਜਿਹੜਾ ਡਿਸਚਾਰਜ ਹੈ ਉਹ ਬਹੁਤ ਘੱਟ ਸੀਗਾ। ਉਸ ਤੋਂ ਬਾਅਦ ਫਿਰ ਪੰਜ ਦਸੰਬਰ ਨੂੰ ਮੈਂ ਇੱਕ ਦੁਬਾਰਾ ਸਟੋਰੀ ਕਰਦਾ ਆ, ਪਾਣੀ ਦੀ ਤਾਦਾਦ ਹੈ ਜਿਹੜੀ ਉਹ ਲਗਭਗ ਡਬਲ ਨਾਲੋਂ ਜ਼ਿਆਦਾ ਹੋ ਗਈ ਹੈ।
ਜਦ ਕਿ ਸਰਕਾਰ ਵੱਲੋਂ ਅਲਟੀਮੇਟਮ ਦਿੱਤਾ ਗਿਆ ਸੀਗਾ ਕਿ ਸੱਤ ਦਿਨਾਂ ਦੇ ਅੰਦਰ ਅੰਦਰ ਅਸੀਂ ਪਾਣੀ ਘਟਾ ਦਾਂਗੇ, ਲੇਕਿਨ ਇਹ ਹੋਇਆ ਉਲਟਾ, ਪਾਣੀ ਵਧਿਆ। ਕਿਤੇ ਨਾ ਕਿਤੇ ਸਰਕਾਰਾਂ ਬੇਵਕੂਫ ਬਣਾ ਰਹੀਆਂ, ਕਿਤੇ ਨਾ ਕਿਤੇ ਇੰਡਸਟਰੀਅਲਿਸਟ ਜਿਹੜੇ ਨੇ ਉਹ ਬੇਵਕੂਫ ਬਣਾ ਰਹੇ ਨੇ, ਔਰ ਉੱਤੋਂ ਆਪਾਂ ਸਿਪਟੀ ਗੇਨ ਕਰਨ ਵਾਸਤੇ ਮਜ਼ਦੂਰਾਂ ਨੂੰ ਲਿਆ ਕੇ ਅੱਗੇ ਖੜਤਾ ਖੜੇ ਕਰਤਾ ਜੀ ਉਹਨਾਂ ਦੀ ਰੋਟੀ। ਅਗਰ ਕਿਸੇ ਦਾ ਗਲ ਘੁੱਟ ਕੇ ਰੋਟੀ ਖਾਣੀ ਹੈ ਤੇ ਮੇਰੇ ਹਿਸਾਬ ਨਾਲ ਇਸ ਤਰ੍ਹਾਂ ਦੀ ਰੋਟੀ ਖਾਣਾ ਵੀ ਜਿਹੜਾ ਮਹਾਪਾਪ ਹੈ।
ਮੇਰੀ ਗੱਲ ਸੁਣੋ, ਇੰਡਸਟਰੀਅਲ ਕਿੰਨਾ ਟੈਕਸ ਭਰਦਾ ਸਰਕਾਰ ਨੂੰ, ਕਿੰਨਾ ਟੈਕਸ ਭਰਦਾ?
ਹੂੰ ਹੂੰ ਆਪਣੀ ਲੋੜ ਨੂੰ ਭਰਦਾ, ਕੰਮ ਵੀ ਤੇ ਕਰਦਾ।
ਮਤਲਬ ਗੱਲ ਤੇ ਸੁਣੋ, ਤੇ ਕਿ ਉਧਰੋਂ ਜਿਹੜੇ ਤੁਸੀਂ ਲਗਾ ਲਓ ਜਿਹੜੇ ਆਏ ਸੀਗੇ ਬੰਦ ਕਰਾਉਣ ਨੂੰ, ਤੇ ਉਹਨਾਂ ਦਾ ਟੈਕਸ ਦੱਸ ਦਿਓ ਕੀ ਟੈਕਸ ਭਰਦੇ ਪਏ ਆ।
ਹੂੰ ਹੂੰ ਮੈਂ ਤਾਂ ਤੁਹਾਨੂੰ ਵੀ ਪੁੱਛਿਆ ਸੀਗਾ ਵੀ ਤੁਸੀਂ ਤੁਸੀਂ Shiv Sena ਚ ਪੰਜਾਬ ਦੇ ਹਿੱਤ ਵਾਸਤੇ ਕੀ ਕੀਤਾ, ਤੁਸੀਂ ਤਾਂ ਉਹਦਾ ਜਵਾਬ ਨਹੀਂ ਹਜੇ ਤੱਕ ਦਿੱਤਾ।
ਇੰਡਸਟਰੀਅਲ ਕਿੰਨਾ ਟੈਕਸ, ਮੇਰੀ ਜਵਾਬ ਤੇ ਚਲੋ ਮੇਰੇ ਤੇ ਜਵਾਬ ਤੁਸੀਂ ਮੇਰੀ ਵੀਡੀਓ ਦੇਖ ਲੈਣਾ, ਮੈਨੂੰ ਕੋਈ ਦੱਸਣ ਦੀ ਲੋੜ ਨਹੀਂ ਹੈਗੀ।
ਹੂੰ
ਸਟਾਈਲ ਹੀ ਮੇਰਾ ਅਲੱਗ ਹੁੰਦਾ, ਦੁਨੀਆ ਜਾਣਦੀ ਹੈ ਕਿ ਅਮਿਤ ਦੇ ਕੰਮ ਕੀ ਕੀ ਹੈ।
ਸਟਾਈਲ ਮੈਂ ਦੱਸਾਂ, ਸਟਾਈਲ ਮੈਂ ਦੱਸਾਂ, ਤੁਸੀਂ ਤੁਸੀਂ ਇਸ ਗੱਲ ਦਾ ਗੁੱਸਾ ਕਰਨਾ, ਤੁਸੀਂ ਕਹਿੰਦੇ ਹੋ ਜੀ ਮੈਨੂੰ ਗੱਲਾਂ ਚੁੱਭਣੀਆਂ, ਮੇਰੀ ਗੱਲ ਜਦੋਂ ਚੁੱਭਣੀ ਨਾ, ਜੇ ਤੁਹਾਡੀ ਓਵਰਆਲ ਪਰਸਨੈਲਿਟੀ ਵਾਲੀ ਲੈ ਲੈ ਜੀ ਬੋਲ ਆਉਂਦੇ ਸੀ ਇਦਾਂ ਦੇ।
ਬਸ ਮੈਂ ਦੱਸਣ ਦੀ ਲੋੜ ਨਹੀਂ ਹੈਗੀ। ਮੇਰੀ ਗੱਲ ਕੀ ਮੈਂ ਕੀ ਕਰ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ ਬੱਚੇ, ਤੁਹਾਡੀ ਉਮਰ ਖੇਡਣ ਦੀ ਸੀ ਜਦੋਂ ਮੈਂ Shiv Sena ਰਾਜਨੀਤੀ ਕਰਦਾ ਸੀ, ਸਮਝ ਗਏ?
ਅੱਛਾ। ਹੂੰ
ਉਹ ਤੁਸੀਂ ਖੇਡਦੇ ਸੀ ਜਦੋਂ ਮੈਂ Shiv Sena ਦੀ ਰਾਜਨੀਤੀ ਕਰਦੇ, ਜਦੋਂ ਲੋਕੀ ਭੱਜਦੇ ਸੀ, ਜਦੋਂ ਕਹਿੰਦੇ ਸੀ ਅਮਿਤ ਆ ਗਿਆ, ਸਮਝ ਗਏ?
ਹੂੰ
ਮਤਲਬ ਮੈਂ ਤੁਹਾਨੂੰ ਉਹ ਚੀਜ਼ਾਂ ਦੱਸ ਰਿਹਾ, ਇਸ ਚੀਜ਼ਾਂ ਤੇ ਨਾ ਜਾਓ।
ਨਹੀਂ ਫਿਰ ਤੁਸੀਂ, ਮੈਂ ਤੁਹਾਡੀ ਥੋੜੇ ਦੇਰ ਪਹਿਲਾਂ ਇੰਟਰਵਿਊ ਕੀਤੀ ਸੀ, ਜਦੋਂ ਤੁਹਾਡੇ ਚਾਰ ਸਾਥੀਆਂ ਦੇ ਪਰਚੇ ਹੋਏ, ਉਦੋਂ ਸਾਰੀ Shiv Sena ਚੁੱਪ ਕਿਉਂ ਹੋ ਗਈ ਸੀਗੀ ਫਿਰ?
ਮੈਨੂੰ ਮੈਂ ਕੀ ਕਹਿ ਰਿਹਾ, ਮੈਂ ਤੁਸੀਂ ਦੇਖੀ ਨਹੀਂ ਫਿਰ, ਤੂੰ ਚੁੱਪ।
ਕੀ ਦੇਖਿਆ?
ਸ਼ਿਵ Sena ਕਦੀ ਚੁੱਪ ਨਹੀਂ ਹੋਣ ਵਾਲੀ, Shiv Sena ਹੱਕਾਂ ਦੀ ਲੜਾਈ ਲੜਨ ਵਾਲੀ ਹੈ।
ਦਿਖਾਓ ਮੈਨੂੰ। ਮੈਂ ਕੀ ਨਹੀਂ ਦੇਖਿਆ, ਮੇਰੇ ਕੋਲ ਵੀਡੀਓ ਪਈ ਹੈ, ਉਹ ਮੂੰਹ ਤੇ ਉਂਗਲਾਂ ਰੱਖ ਕੇ ਸਾਰੀ Shiv Sena ਬਹਿ ਗਈ ਸੀਗੀ ਕਿ ਅਸੀਂ ਬੋਲਣਾ ਨਹੀਂ।
ਚਲੋ ਤੁਸੀਂ ਆਪਣੀ ਵੀਡੀਓ ਚਲਾਉਂਦੇ ਰਹੋ, ਕੋਈ ਮੈਨੂੰ ਉਹ ਨਹੀਂ ਹੈਗੀ। ਚਲੋ ਉਹ ਤੇ ਉਹ ਸਮਝੇ ਨਹੀਂ, ਉਹ ਤੁਸੀਂ ਆਪਣਾ ਚਲਾਉਂਦੇ ਰਹੋ, ਦੇਖਦੇ ਰਹੋ, ਪਰ ਜਦੋਂ Shiv Sena ਜਿਹੜਾ ਕੰਮ ਕਰਨਾ ਉਹ ਕਰਨਾ ਹੀ ਹੁੰਦਾ ਵੈ।
ਹੂੰ
Shiv Sena ਨੂੰ ਕੋਈ ਦੱਸਣ ਦੀ ਲੋੜ ਨਹੀਂ ਹੈਗੀ, ਕਿਉਂਕਿ ਇਹ Shiv Sena ਸ਼ੇਰ ਨੇ, ਸਾਰੇ ਚੀਤੇ ਨੇ, ਇਹ ਡਰਦੇ ਨਹੀਂ ਹੈ, ਆਪਣੇ ਕੰਮ ਕਰਦੇ ਰਹਿੰਦੇ ਨੇ।
ਹੂੰ ਨਹੀਂ, Shiv Sena ਅਸਲੀ Shiv Sena ਤੇ ਜਿਹੜੀ ਮੇਰੀ ਧਿਆਨ ਦੇ ਵਿੱਚ ਹੈ, Shiv Sena ਬਾਲ ਠਾਕਰੇ ਮਹਾਰਾਸ਼ਟਰ ਦੇ ਵਿੱਚ ਗਠਿਤ ਹੋਈ ਸੀਗੀ।
ਜਵਾਬ ਲੈ ਲਓ ਫਿਰ। ਚਲੋ
ਉਹ ਮੇਰਾ ਸਵਾਲ ਪੂਰਾ ਹੋ ਲੈਣ ਦਾ, ਜਵਾਬ ਵੀ ਮੈਂ ਲਵਾਂਗਾ। ਹੁਣ ਤਾਂ ਪੰਜਾਬ ਦੇ ਵਿੱਚ ਘਰ ਘਰ ਦੇ ਵਿੱਚ Shiv Sena, ਚਾਰ ਪਰਿਵਾਰਿਕ ਜੀ ਰਲ ਕੇ Shiv Sena ਹੁੰਦੇ ਆ। ਸਭ ਤੋਂ ਵੱਡਾ ਜਿਹੜਾ ਉਹ ਰਾਸ਼ਟਰੀ ਪ੍ਰਧਾਨ, ਉਸ ਤੋਂ ਛੋਟਾ ਜਿਹੜਾ ਸਟੇਟ ਪ੍ਰਧਾਨ, ਉਸ ਤੋਂ ਛੋਟਾ ਜਿਹੜਾ ਜ਼ਿਲ੍ਹਾ ਪ੍ਰਧਾਨ, ਇੱਕ ਘਰ 'ਚ ਛੇ ਛੇ ਤੇ ਪ੍ਰਧਾਨ ਚੱਕੀ ਫਿਰਦੇ ਹੋ।
ਚਲੋ ਤੁਹਾਡਾ ਕੁਐਸਚਨ ਹੋ ਗਿਆ ਪੂਰਾ।
ਹੂੰ
ਮੈਂ ਕਹਿੰਦਾ ਇਦਾਂ ਹੀ ਹਰ ਘਰ ਦੇ ਵਿੱਚ Shiv Sena ਬਣੇ, ਹਰ ਘਰ ਦੇ ਵਿੱਚ ਰਾਸ਼ਟਰੀ ਪ੍ਰਧਾਨ ਬਣਨ, ਮੈਂ ਸਲੂਟ ਕਰਾਂਗਾ।
ਹੂੰ ਹੂੰ
ਹਰ ਘਰ ਦੇ ਵਿੱਚੋਂ ਇੱਕ ਸ਼ਿਵ ਸੈਨਿਕ ਤੇ ਨਿਕਲ ਰਿਹਾ, ਜਿੰਨੀ ਮਰਜ਼ੀ ਬਣੇ, ਮੈਨੂੰ welcome, ਮੈਂ ਖੁਸ਼ ਹਾਂ ਕਿ ਮੇਰੇ ਭਰਾ ਸਭ Shiv Sena ਬਣਾ ਰਹੇ ਆ।
ਹੂੰ ਹੂੰ ਪਰ ਉਹ Shiv Sena ਰੌਲਾ ਪਾਉਣ ਦੀ ਬਜਾਏ ਕਰ ਕੀ ਰਹੀ ਹੈ?
ਮੇਰੀ ਗੱਲ ਸੁਣੋ, ਤੁਹਾਨੂੰ ਮੇਰੀ ਗੱਲ ਸੁਣੋ, ਜੇ ਸਾਡੀ ਆਵਾਜ਼ ਸਰਕਾਰਾਂ ਤੱਕ ਜਾਂਦੀ ਹੈ ਤਦੇ ਪਹੁੰਚਾ ਰਹੇ ਆ।
ਮੇਰਾ ਜਵਾਬ ਮੇਰਾ ਜਵਾਬ ਨਹੀਂ ਤੁਸੀਂ ਦੇ ਪਾ ਰਹੇ।
ਜੇ ਬੋਲਦੇ ਆ ਕੋਈ ਤੇ ਖੜਕ ਰਿਹਾ, ਕੋਈ ਤੇ ਬੋਲ ਰਿਹਾ, ਕੋਈ ਤੇ ਸੁਣਦਾ, ਫੰਡ ਸੁਣਦਾ, ਮਤਲਬ ਮੈਂ ਉਹੀ ਚੀਜ਼ ਦੱਸਦਾ,
ਆਵਾਜ਼ ਪਹੁੰਚਦੀ ਹੈ, ਬਿਲਕੁਲ ਪਹੁੰਚਦੀ ਹੈ, ਮੈਂ ਮੰਨਦਾ ਹਾਂ, ਮੈਂ ਬਿਲਕੁਲ ਮੰਨਦਾ ਹਾਂ ਅਰੋੜਾ ਸਾਹਿਬ, ਮੈਂ ਬਿਲਕੁਲ ਮੰਨਦਾ ਹਾਂ। ਅਗਰ ਅਸੀਂ ਅੱਜ ਬੈਠ ਕੇ ਗੱਲ ਕਰ ਰਹੇ ਹਾਂ, ਤੁਹਾਡੀ ਆਵਾਜ਼ ਪਹੁੰਚਦੀ ਹੈ ਤਾਂ ਹੀ ਅਸੀਂ ਗੱਲ ਕਰ ਰਹੇ ਹਾਂ, ਬਿਲਕੁਲ ਮੈਂ ਸਹਿਮਤ ਹਾਂ, ਲੇਕਿਨ ਉਹ ਆਵਾਜ਼ ਪਹੁੰਚਣ ਦਾ ਰਿਜ਼ਲਟ ਕੀ ਹੁੰਦਾ ਹੈ, ਮੈਂ ਉਹ ਪੁੱਛ ਰਿਹਾ।
ਰਿਜ਼ਲਟ ਵੀ ਨਿਕਲਦੇ ਆ।
ਤੁਹਾਨੂੰ ਸ਼ਾਇਦ ਮੇਰੀਆਂ ਗੱਲਾਂ ਦਾ ਬੁਰਾ ਜ਼ਰੂਰ ਲੱਗ ਰਿਹਾ ਹੋਵੇਗਾ, ਲੇਕਿਨ ਮੈਂ ਕਿਤੇ ਵੀ ਤੁਹਾਡੀ ਸੈਲਫ ਰਿਸਪੈਕਟ ਨਾਲ,
ਹੁਣ ਅਸੀਂ ਇੱਕ ਚੀਜ਼, ਹੁਣ ਤੁਸੀਂ ਸਾਡੀ ਕੱਲ ਦੀ ਵੀਡੀਓ ਦੇਖਿਆ ਨਹੀਂ, ਤੁਸੀਂ ਸ਼ਾਇਦ ਤੁਸੀਂ ਉਸ 'ਚ ਕੁਐਸਚਨ ਨਹੀਂ ਕੀਤਾ ਨਾ ਕੱਲ। ਚਲੋ ਮੈਂ ਹੁਣ ਉਹ ਨਾ ਮੈਂ ਇੱਕ ਚੀਜ਼ ਸੁਣੋ,
ਅਰੋੜਾ ਸਾਹਿਬ ਮੈਂ ਪਹਿਲਾਂ ਇੱਕ ਚੀਜ਼ ਕਲੀਅਰ ਕਰਦਾ, ਮੈਂ ਤੁਹਾਡੀ ਸੈਲਫ ਰਿਸਪੈਕਟ ਨਾਲ ਨਹੀਂ ਖੇਡਣਾ ਚਾਹੁੰਦਾ।
ਮੈਂ ਕੁਛ
ਮੇਰੇ ਸਿਰਫ ਸਵਾਲ ਥੋੜੇ ਜਿਹੇ ਤੁਹਾਨੂੰ ਲੱਗੇ ਹੋਣਗੇ ਕਿ ਕੰਟਰੋਵਰਸ਼ੀਅਲ ਹੈ, ਲੇਕਿਨ
ਚਲੋ ਮੈਂ ਵੀ ਬੰਦਾ ਸਟਾਈਲ ਸਟਾਈਲ ਵਾਲਾ ਹੀ ਹਾਂ, ਮੈਨੂੰ ਕੋਈ ਉਹ ਨਹੀਂ ਹੁੰਦਾ ਕਿ ਮੇਰੀ ਵੀ ਗੱਲ ਦੇ ਜਵਾਬ ਹੀ ਹੁੰਦੇ।
ਹੂੰ
ਹੁਣ ਅਸੀਂ ਕੱਲ ਇੱਕ ਮੰਗ ਰੱਖੀ, ਤੁਸੀਂ ਖਬਰਾਂ ਦੇਖੀਆਂ ਹੋਣਗੀਆਂ ਕਿ ਸਾਰੇ ਹਿੰਦੂ ਕੌਂਸਲਰ ਬਣਨ ਮੰਨਣ, ਕਿਉਂਕਿ ਦੱਸਦਾ ਤੁਹਾਨੂੰ, ਸਾਡੇ ਹੱਕਾਂ ਲਈ ਸਰਕਾਰ ਦੀ ਕੰਨਾਂ ਤੱਕ ਆਵਾਜ਼ ਜਾਵੇ।
ਹੂੰ ਹੂੰ ਬਿਲਕੁਲ। ਉਹਦੇ ਨਾਲ ਕੀ ਹੋਏਗਾ? ਹੂੰ
ਪੰਜਾਬ ਦੀ ਸੀਟਾਂ ਤੇ ਜਿੰਨੀਆਂ ਸੀਟਾਂ ਹੈਗੀਆਂ ਮੇਅਰ, ਜਿਵੇਂ ਲੁਧਿਆਣਾ ਲਗਾ ਲਓ, ਅੰਮ੍ਰਿਤਸਰ ਲਗਾ ਲਓ, ਜਲੰਧਰ ਲਗਾ ਲਓ, ਪਟਿਆਲਾ ਲਗਾ ਲਓ, ਇੱਥੇ ਮੇਅਰ ਬਣਨ, ਹਿੰਦੂ ਬਣਨ।
ਹੂੰ ਹੂੰ ਹੂੰ
ਸਾਡੇ ਜਿਹੜੇ ਹੱਕ ਹੈ ਹਿੰਦੂਆਂ ਨੂੰ, ਤੁਸੀਂ ਇੱਕ ਚੀਜ਼ ਦੇਖੀਏ, ਧਰਨੇ ਲਾ ਕੇ ਲੈਣੇ ਪੈਂਦੇ ਆ, ਠੀਕ ਹੈ।
ਹੂੰ
ਫਿਰ ਤੁਸੀਂ ਕਹਿੰਦੇ ਹੋ Shiv Sena ਬੋਲਦੀ ਕਿਉਂ ਹੈ, ਖੜਕਦੀ ਕਿਉਂ ਹੈ? ਜੇ ਅਸੀਂ ਧਰਨੇ ਲਾਈਏ ਸਾਨੂੰ, ਉਹ ਗੱਲ ਤੇ ਸੁਣੋ, ਗੱਲ ਤੇ ਸੁਣੋ, ਗੱਲ ਸਪੈਸ਼ਲ ਆਪਣੇ ਹੱਕ ਮਿਲਣਗੇ, ਇਹ ਸਪੈਸ਼ਲ ਹੋਊਗਾ।
ਨਹੀਂ, ਉਹਦੇ ਨਾਲ ਹੋਏਗਾ ਕੀ? ਸਾਰੇ ਹਿੰਦੂ ਚਲੋ ਬਣ ਗਏ ਸਾਰੇ ਹਿੰਦੂ, ਉਹਦੇ ਨਾਲ ਕੀ ਹੋਏਗਾ? ਸਪੈਸ਼ਲ ਕੀ ਹੋਏਗਾ?
ਸਾਨੂੰ ਲੜਨਾ ਨਹੀਂ ਪਊਗਾ।
ਪਹਿਲਾਂ ਨਹੀਂ ਮਿਲਦੇ।
ਨਹੀਂ ਮਿਲਦੇ, ਨਹੀਂ ਮਿਲਦੇ। ਜੇ ਮਿਲਦੇ ਹੁੰਦੇ ਤੇ ਅੱਜ ਪਾਣੀ ਦਾ ਮੁੱਦਾ ਤੁਸੀਂ ਖੜਕਾਉਂਦੇ, ਸਾਡੀ ਆਵਾਜ਼ ਸਰਕਾਰ ਤੱਕ ਜਾਂਦੀ।
ਕੀ ਨਹੀਂ ਮਿਲਿਆ? ਕੀ ਨਹੀਂ ਮਿਲਿਆ?
ਸਾਢੇ ਛੇ ਸੌ ਕਰੋੜ ਰੁਪਈਆ ਆਇਆ, ਕਿੱਥੇ ਗਿਆ?
ਪਾਣੀ ਦਾ ਮੁੱਦਾ, ਇੱਕ ਮਿੰਟ, ਪਾਣੀ ਦਾ ਮੁੱਦਾ, ਪਾਣੀ ਦਾ ਮੁੱਦਾ ਕੋਈ ਧਾਰਮਿਕ ਮੁੱਦਾ ਨਹੀਂ ਹੈਗਾ ਅਰੋੜਾ ਸਾਹਿਬ।
ਪਰਾਲੀ ਸੜ ਰਹੀ ਹੈ, ਗੁੰਡਾਗਰਦੀ ਉਹ ਕਰ ਰਹੇ ਨੇ, ਉਹ ਕਿੱਥੇ?
ਪਾਣੀ ਦਾ ਮੁੱਦਾ ਇਨਸਾਨੀਅਤ ਦਾ ਮੁੱਦਾ, ਇਹ ਚਾਹੇ ਹਿੰਦੂ ਹੋਵੇ, ਮੁਸਲਮਾਨ ਹੋਵੇ, ਸਿੱਖ ਹੋਵੇ, ਕ੍ਰਿਸਚਨ ਹੋਵੇ, ਪਾਣੀ ਤਾਂ ਸਾਰਿਆਂ ਨੇ ਪੀਣਾ।
ਚਲੋ ਮੈਂ ਮੈਂ ਤੁਹਾਨੂੰ
ਉਹ ਚ ਧਰਮ ਧਰਮ ਕਿੱਥੋਂ ਲਿਆਏ ਤੁਸੀਂ?
ਮੈਂ ਕੀ ਕਹਿੰਦਾ ਜੀ, ਅਸੀਂ ਵੀ ਇਸ ਚੀਜ਼ ਨੂੰ ਕਹਿੰਦੇ ਆ, ਪਾਣੀ ਜਿਹੜਾ ਪਾਣੀ ਸਭ ਨੂੰ ਹੈਗੀ, ਉਸ ਤੋਂ ਕਿੰਨੀਆਂ ਬਿਮਾਰੀਆਂ ਫੈਲ ਰਹੀਆਂ।
ਉਹ ਤਾਂ ਸਭ ਨੂੰ ਚਾਹੀਦਾ, ਉਹਨੂੰ ਤੁਸੀਂ ਧਰਮ ਨਾਲ ਨਹੀਂ ਜੋੜ ਸਕਦੇ।
ਉਹਦੇ 'ਚ ਅਸੀਂ ਕਹਿੰਦੇ ਪਾਣੀ ਪਾਣੀ ਬਿਮਾਰੀਆਂ ਕਿੰਨੀਆਂ ਫੈਲ ਰਹੀਆਂ, ਸਾਨੂੰ ਵੀ ਚਾਹੀਦਾ, ਸਰਕਾਰਾਂ ਨੂੰ ਵੀ ਚਾਹੀਦਾ।
ਹੂੰ ਬਿਲਕੁਲ ਬਿਲਕੁਲ ਚਾਹੀਦਾ।
ਸਰਕਾਰ ਪੈਸਾ ਹੀ ਭੇਜ ਰਹੀ ਹੈ, ਫਿਰ ਵੀ ਕੰਮ ਨਹੀਂ ਹੋ ਰਿਹਾ।
ਹੂੰ
ਕਿਹੜੇ ਕਿਹੜੇ ਕਿੰਨਾ ਕੋਲ ਜਾ ਰਿਹਾ, ਕਿੰਨਾ ਕੋਲ ਆ ਰਿਹਾ, ਕੋਈ ਹਿਸਾਬ ਤੇ ਦੇ ਦਿਓ।
ਹੂੰ ਮੈਂ ਥੋੜੀ ਦੇਣਾ ਤਾਂ ਸਰਕਾਰ ਦੇਵੇਗੀ ਨਾ।
ਤੁਹਾਡੇ ਚੈਨਲ ਤੇ ਮੰਗ ਰਹੇ ਆ, ਕਿੱਥੇ ਗਿਆ? ਚਲੋ ਮੈਂ ਤੁਹਾਡੇ ਚੈਨਲ ਸਰਕਾਰ ਨੂੰ ਹੀ ਕਹਿ ਰਿਹਾ ਕਿ ਸਾਢੇ ਛੇ ਸੌ ਕਰੋੜ ਦਾ ਹਿਸਾਬ ਤੇ ਦੇ ਦਿਓ ਜਿਹੜਾ ਇੰਨਾ ਪੈਸਾ ਲੱਗਾ।
ਹਾਂ, ਸਰਕਾਰ ਨਾਲ ਗੱਲ ਕਰੋ। ਹੂੰ
ਹੁਣ ਤਿੰਨ ਸੌ ਕਰੋੜ ਡਾਇੰਗ ਵਾਲੇ ਵੀ ਕਹਿੰਦੇ ਅਸੀਂ ਵੀ ਲਾਤਾ, ਮਤਲਬ ਸਾਢੇ ਨੌ ਸੌ ਕਰੋੜ ਹੋ ਗਿਆ।
ਹੂੰ
ਮਤਲਬ ਕਿੱਥੋਂ ਕਰੀਏ? ਹਰ ਕਹਿੰਦੇ ਮਹੀਨੇ ਕਰੋੜ ਰੁਪਏ ਦਾ ਖਰਚਾ ਵੀ ਹੈ।
ਹੂੰ
ਮਤਲਬ ਗੱਲਾਂ ਸੁਣਨ ਨੂੰ ਮਿਲਦੀਆਂ ਨਾ ਕਿ ਆਖਰ ਇਹ ਪੈਸਾ ਜਾਂਦਾ ਕਿੱਥੇ ਹੈ।
ਬਿਲਕੁਲ।
ਬੜੇ ਵੱਡੇ ਸਵਾਲ ਨੇ। ਮਤਲਬ ਇਹ ਚੀਜ਼ਾਂ ਅਸੀਂ ਚੱਕਦੇ ਹਾਂ, ਇਹ ਚੀਜ਼ਾਂ ਹਰ ਚੀਜ਼ ਚੱਕਦੇ ਹਾਂ ਅਸੀਂ। ਹੁਣ ਜੇ ਕੌਂਸਲਰ ਡਿਮਾਂਡ ਕਰ ਲਈ ਹਿੰਦੂਆਂ ਦੀ, ਹਿੰਦੂ ਕੌਂਸਲਰ ਬਣੇ, ਤਾਂ ਵੀ ਕਈਆਂ ਨੂੰ ਅਸੀਂ ਚੁੱਭਣ ਲੱਗ ਗਏ।
ਹੂੰ
ਮਤਲਬ ਸਵਾਲ ਹੈ ਨਾ ਕਿ ਅਸੀਂ ਕਹਿੰਦੇ ਹਾਂ ਹਰ ਜਗ੍ਹਾ ਹਿੰਦੂ ਕੌਂਸਲਰ ਬਣਨ, ਅਸੀਂ ਆਪਣੇ ਹੱਕ ਦੀ ਆਵਾਜ਼ਾਂ ਚੱਕ ਸਕੀਏ।
ਹੂੰ
ਮੈਂ ਇਹ ਨਹੀਂ ਕਹਿੰਦਾ ਅਕਾਲੀ ਦਲ ਹੋਵੇ, ਆਮ ਆਦਮੀ ਪਾਰਟੀ ਹੋਵੇ, ਕਾਂਗਰਸ ਹੋਵੇ, ਜਿਹੜੀ ਮਰਜ਼ੀ ਪਾਰਟੀ ਹੋਵੇ, ਉਹ 'ਚ ਹਿੰਦੂ ਹਿੰਦੂ ਨੂੰ ਟਿਕਟ ਦਿਓ, ਹਿੰਦੂ ਖੜਾਓ, ਹਿੰਦੂ ਦੀ ਸਪੋਰਟ ਕਰੋ।
ਹੂੰ
ਦੇਖੋ ਫਿਰ ਤੁਸੀਂ ਆਪਣੇ ਹੱਕ ਸਾਨੂੰ ਲੋੜ ਨਹੀਂ ਪੈਣਗੇ। ਉਹਨਾਂ ਨੂੰ ਪਤਾ ਹੋਊਗਾ ਕਿ ਹਮ ਹਿੰਦੂ हैं तो हम हम हिंदू का काम करेंगे, सबका काम करेंगे।
ਹੂੰ
ਹਿੰਦੂ ਤਾਂ ਸਭ ਦਾ ਕੰਮ ਵੈਸੇ ਕਰਕੇ ਰਾਜੀ ਹੁੰਦਾ ਹੈ।
ਅਰੋੜਾ ਸਾਹਿਬ, ਸਰਕਾਰ ਨਾਲ ਬੜੀ ਨਾਰਾਜ਼ਗੀ ਹੈ। ਸਰਕਾਰ ਨੇ ਕੀ ਇਹੋ ਜਿਹਾ ਤੁਹਾਡਾ ਵਿਗਾੜ ਦਿੱਤਾ ਕਿ ਤੁਸੀਂ ਸਰਕਾਰ ਨੂੰ ਸਾਰੇ ਸਵਾਲ ਸਰਕਾਰ ਨੂੰ ਕਰੀ ਜਾ ਰਹੇ ਹੋ? ਸਰਕਾਰ ਆਪਣਾ ਕੰਮ ਕਿਤੇ ਨਾ ਕਿਤੇ ਕਰ ਵੀ ਰਹੀ ਹੈ ਔਰ ਜਿਹੜੇ ਕੰਮ ਰਹਿ ਗਏ ਹੋ ਵੀ ਜਾਣਗੇ। ਤੁਸੀਂ ਇੰਨਾ ਜ਼ਿਆਦਾ ਕਿਉਂ ਖਫਾ ਹੋ ਸਰਕਾਰ ਤੋਂ, ਕੀ ਵਜ੍ਹਾ ਹੈ?
ਆਪਾਂ ਹਿੰਦੂ ਕੌਂਸਲਰ ਕਿਉਂ ਮੰਗਦੇ ਸੀ?
ਹੂੰ
ਅੱਜ ਤੁਸੀਂ ਚਲੋ ਮੈਂ ਤੁਹਾਡੇ ਤੋਂ ਉਦਾਹਰਨ ਤੇ ਆਨਾ, ਤੁਹਾਡਾ ਦਫ਼ਤਰ ਕਿੱਥੇ ਹੈ?
ਹੂੰ ਤਾਜਪੁਰ ਰੋਡ ਤੇ।
ਤੇ ਤੁਸੀਂ ਆਪਣੇ ਦਫ਼ਤਰ ਦੇ ਬਾਹਰ ਦੀ ਹਾਲਤ ਦੇਖੀ ਹੈ? ਇੰਨੀ ਟੌਪ ਦੀ ਤੁਸੀਂ ਬਿਲਡਿੰਗ ਬਣਾਈ ਹੈ, ਇੰਨਾ ਰੁਪਈਆ ਤੁਸੀਂ ਬਿਲਡਿੰਗ ਤੇ ਲਾਇਆ, ਠੀਕ ਹੈ, ਤੁਹਾਡਾ ਬੋਰਡ ਵੀ ਲੱਗਾ ਚੈਨਲ ਦਾ ਕਿੰਨਾ ਵੱਡਾ।
ਹੂੰ ਹੂੰ ਹੂੰ
ਮਤਲਬ ਮੈਂ ਕਹਿੰਦਾ ਸਰਕਾਰਾਂ ਨੂੰ ਜਾਂ ਉਹ ਲਗਾ ਲਓ, ਕੋਈ ਚੈਨਲ ਦੀ ਵੀ ਨਹੀਂ ਹੈਗੀ ਕਿ ਯਾਰ ਚੈਨਲ ਦੇ ਬਾਹਰ ਦਫ਼ਤਰ ਹੈ, ਜਾਂ ਇੰਨਾ ਆਉਣ ਜਾਣ ਦਾ ਰਸਤਾ ਦੇਖਿਆ ਕਿ ਗੱਡੀ ਮੇਰੀ ਉੱਬੜ ਖਾਬੜ ਰਸਤੇ ਚੋਂ ਕਿੱਦਾਂ ਘੁੰਮਦੀ ਆਈ, ਟੁੱਟੇ ਰੋਡ।
ਹੂੰ ਹੂੰ
ਮਤਲਬ ਆਪਾਂ ਕਿਉਂ ਕਹਿੰਦੇ ਆ ਕਿ ਹਿੰਦੂ ਆਵੇ?
ਹੂੰ
ਜੇ ਹਿੰਦੂ ਹੋਵੇ ਅਸੀਂ ਆਪਣੀ ਆਵਾਜ਼ ਤੇ ਰੱਖ ਸਕਾਂਗੇ।
ਹੂੰ
ਹਿੰਦੂ ਮੁੱਖ ਮੰਤਰੀ ਵੀ ਅਸੀਂ ਮੰਗਦੇ ਸੀ, ਇਸ ਲਈ ਮੰਗਦੇ ਸੀ ਜੇ ਹਿੰਦੂ ਮੁੱਖ ਮੰਤਰੀ ਹੋਊਗਾ, ਹਿੰਦੂ ਕੌਂਸਲਰ ਹੋਊਗਾ, ਹਿੰਦੂ ਐਮਐਲਏ ਹੋਣਗੇ, ਤੇ ਅਸੀਂ ਕਵਾਂਗੇ ਸਾਹਿਬ ਜੀ ਅਸੀਂ ਵੋਟਾਂ ਪਾਈਆਂ, ਅਸੀਂ ਹਿੰਦੂ ਆ, ਸਾਡਾ ਕਰੋ ਕੰਮ। ਸਾਡੇ ਦਫ਼ਤਰ ਦੇ ਬਾਹਰ ਦੇਖੋ ਕੀ ਹਾਲ ਹੋ ਰਿਹਾ, ਇਹ ਚੀਜ਼ਾਂ ਦਿਖਾਵਾਂਗੇ।
ਨਹੀਂ, ਇਦਾਂ ਤਾਂ ਫਿਰ ਸਾਰੇ ਧਰਮ ਵਾਲੇ ਆਪਣੇ ਆਪਣੇ ਮੰਗਣ ਲੱਗ ਪੈਣਗੇ।
ਚਲੋ ਮੈਂ ਕਹਿੰਦਾ ਗੱਲ, ਚਲੋ ਮੈਂ ਕਹਿੰਦਾ ਸਿੱਖ ਵੀ ਸਾਡੇ ਭਰਾ, ਮੁਸਲਮਾਨ ਵੀ ਸਾਡੇ ਭਰਾ ਨੇ, ਸਾਰੇ ਸਾਡੇ ਭਰਾ ਨੇ।
ਹੁਣ ਸਿੱਖ ਧਰਮ ਕਹਿੰਦਾ ਜੀ ਸਾਡਾ ਜਿਹੜਾ ਸੀਐਮ ਹੈ ਉਹ ਸਿਰਫ ਸਿੱਖ ਹੋਣਾ ਚਾਹੀਦਾ। ਹੂੰ
ਮੈਂ ਕੀ ਕਿਹਾ, ਹਿੰਦੁਸਤਾਨ ਬਾਗ ਹੈ, ਅਸੀਂ ਵਧੀਆ ਫੁੱਲ ਖਿਲੇ ਹੋਏ ਆ।
ਹੂੰ ਤੇ ਫਿਰ ਹਿੰਦੂ ਫਿਰ ਹਿੰਦੂ ਕੌਂਸਲਰ ਵਾਲੀ ਗੱਲ ਫਿਰ ਕੰਟਰਾਡਿਕਟਰੀ ਹੋ ਜਾਂਦੀ ਹੈ ਨਾ।
ਪਰ ਅਸੀਂ ਗੱਲ ਗੱਲ ਫਿਰ ਫਿਰ ਗੱਲ ਲੈ ਲਓ ਨਾ, ਗੱਲ ਸੁਣ ਲਓ ਪੂਰੀ, ਫਿਰ ਜਵਾਬ ਲਵਾਂਗਾ।
ਹੂੰ
ਹਿੰਦੂ ਤਾਂ ਹੈ ਕਿ ਹਿੰਦੂ ਸਭ ਦਾ ਕੰਮ ਕਰਦਾ ਹੈ, ਹਿੰਦੂ ਸਭ ਦਾ ਕੰਮ ਕਰੂਗਾ।
ਹੂੰ ਹੂੰ
ਅਸੀਂ ਲੋਕ ਵੈਸੇ ਦਿਆਲੂ ਬੜੇ ਹੁੰਦੇ ਆ, ਤੁਹਾਨੂੰ ਪਤਾ ਨਹੀਂ ਹੈ।
ਹੂੰ
ਅਸੀਂ ਜਿਹੜਾ ਵੀ ਆਂਦਾ, ਅਸੀਂ ਲੋਕ ਕਹਿੰਦੇ ਕਿ ਨਹੀਂ ਯਾਰ ਸਾਡੇ ਸਾਰੇ ਭਰਾ ਨੇ, ਪਰ ਸਾਡੇ ਨਾਲ ਵਿਤਕਰਾ ਹੁੰਦਾ ਹਰ ਸਰਕਾਰ।
ਦਿਆਲੁਤਾ ਦੀ ਐਗਜ਼ਾਮਪਲ ਮੈਂ ਦੇ ਦਿੰਦਾ ਆ।
ਗੱਲ ਸੁਣ ਲਓ,
ਪਿੱਛੇ ਜੀ ਐਗਜ਼ਾਮਪਲ, ਇੱਕ ਵੀਡੀਓ ਵਾਇਰਲ ਹੋਈ ਸੀਗੀ, ਇੱਕ ਹਿੰਦੂ ਭਰਾ ਵੱਲੋਂ ਲੰਗਰ ਲਾਇਆ ਗਿਆ ਸੀਗਾ ਔਰ ਜ਼ਬਰਦਸਤੀ ਜੈ ਸ਼੍ਰੀ ਰਾਮ ਦੇ ਨਾਰੇ ਲਵਾ ਰਿਹਾ ਸੀਗਾ। ਉਹ ਕਹਿੰਦਾ ਜਿਹੜਾ ਜੈ ਸ਼੍ਰੀ ਰਾਮ ਦਾ ਨਾਰਾ ਲਾਊਗਾ ਉਹਨੂੰ ਲੰਗਰ ਦੇਵਾਂਗੇ, ਜਿਹੜਾ ਨਹੀਂ ਲਾਊਗਾ ਉਹਨੂੰ ਲੰਗਰ ਨਹੀਂ ਦੇਵਾਂਗੇ। ਉੱਥੇ ਜਿਹੜਾ ਸਿੱਖ ਭਾਈਚਾਰਾ ਲੰਗਰ ਲਾਉਂਦਾ, ਉੱਥੇ ਕੋਈ ਕਿਸੇ ਇਦਾਂ ਦਾ ਵਿਤਕਰਾ ਨਹੀਂ ਕੀਤਾ ਜਾਂਦਾ। ਫਿਰ ਦਿਆਲੁਤਾ ਕਿੱਥੇ ਰਹਿ ਗਈ?
ਚਲੋ ਮੈਂ ਇਸ ਚੀਜ਼ ਨੂੰ ਨਹੀਂ ਦੇਖਿਆ, ਮੈਂ ਤੁਹਾਨੂੰ ਆਨਸਰ ਵੀ ਨਹੀਂ ਦੇ ਸਕਦਾ।
ਹਾਂ, ਜਿਹੜੀ ਫਿਰ ਤੁਸੀਂ ਦੇਖੋ ਜਿਹੜੀ ਲੌਜੀਕਲ ਗੱਲ ਆ ਉੱਥੇ ਤੁਸੀਂ,
ਜੇ ਯਾਰ ਇਹ ਤੇ ਹੈ ਨਹੀਂ, ਇਹ ਤੇ ਹੈ ਨਹੀਂ Amit Arora ਨੇ ਹਰ ਵੀਡੀਓ ਦੇਖੀ ਹੋਏਗੀ।
ਮੈਂ ਤੁਹਾਨੂੰ ਮੈਂ WhatsApp ਤੇ ਸ਼ੇਅਰ ਕਰ ਦੂੰਗਾ ਤੁਹਾਨੂੰ।
ਉਹ ਯਾਰ ਉਹੀ ਗੱਲ ਹੈ, ਕੋਈ ਕੋਈ ਫੇਮਸ ਵੀਡੀਓ ਹੋਈ ਨਹੀਂ ਜਿਹੜੀ ਮੈਂ ਦੇਖੀ ਹੋਊਗੀ।
ਨਹੀਂ, ਜੇ ਕੁਝ ਇਸ ਤਰ੍ਹਾਂ ਦਾ ਹੋਇਆ ਸਹੀ ਸਮਝਦੇ ਹੋ?
ਚਲੋ ਆਪਣੀ ਆਪਣੀ ਸੋਚ, ਆਪਣੀ ਆਪਣੀ ਥਿੰਕਿੰਗ।
ਨਹੀਂ, ਜੇ ਜੇ ਇਦਾਂ ਦਾ ਹੋਇਆ ਸਹੀ ਸਮਝਦੇ ਹੋ?
ਲੰਗਰ ਪਾਣੀ ਹਰ ਕਿਸੇ ਲਈ ਜਾਇਜ਼ ਆ, ਹਰ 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 ਕਿਸੇ ਨੂੰ ਖਵਾਓ, ਰੋਟੀ ਅੰਨ ਹੈ।
ਬਿਲਕੁਲ। ਉੱਥੇ ਉੱਥੇ ਫਿਰ ਧਰਮ ਦਾ ਕੋਈ ਜ਼ਿਕਰ ਨਹੀਂ ਹੋਣਾ ਚਾਹੀਦਾ ਜਾਂ ਕਿਸੇ ਨੂੰ ਜ਼ਬਰਦਸਤੀ ਨਾਰਾ ਲਵਾਉਣਾ ਸਹੀ ਨਹੀਂ।
ਨਾ ਨਾ ਇਨਸਾਨ ਆਪਾਂ, ਇਨਸਾਨ ਇਨਸਾਨ ਆਪਾਂ ਸਭ ਲਈ ਜ਼ਰੂਰੀ ਹੈ ਅੰਨ, ਠੀਕ ਹੈ।
ਹੂੰ ਹੂੰ
ਆਪਾਂ ਤੇ ਵੈਸੇ ਵੀ ਪਰ ਸਾਡੀ ਕੌਮ ਇੰਨੀ ਦਿਆਲੂ ਹੈ, ਦਾਨ ਪੁੰਨ ਤੇ ਵੈਸੇ ਹੀ ਕਰਦੀ, ਗਊ ਨੂੰ ਸਵੇਰੇ ਉੱਠਦੇ ਪਹਿਲੇ ਰੋਟੀ ਖਵਾਉਂਦੇ ਅਸੀਂ, ਠੀਕ ਹੈ।
ਹੂੰ
ਅਸੀਂ ਹਰ ਚੀਜ਼ ਨੂੰ ਪੁੱਛਦੇ ਹਾਂ, ਕੋਈ ਇਹੋ ਜਿਹੀ ਗੱਲ ਨਹੀਂ ਹੈ।
ਹੂੰ
ਪਰ ਜਿੰਨੇ ਵੀ ਕੀਤਾ ਗਲਤ ਕੀਤਾ, ਮੈਂ ਤੇ ਸਾਫ਼ ਕਹੂੰਗਾ ਉਹਨੂੰ ਇਸ ਚੀਜ਼ ਨੂੰ, ਇਹੋ ਜਿਹੀ ਗੱਲ ਨਹੀਂ ਹੈ।
ਹੂੰ
ਮਤਲਬ ਹਰ ਕਿਸੇ ਨੂੰ ਚਾਹੀਦਾ ਰੋਟੀ, ਰੋਟੀ ਸੇਵਾ ਕਰਨੀ, ਤੁਸੀਂ ਹਰ ਕਿਸੇ ਦਿਲੋਂ ਭਾਵ ਕਰੋ, ਕੋਈ ਇਹੋ ਜਿਹੀ ਗੱਲ ਨਹੀਂ ਹੈ।
ਹੂੰ
ਮਤਲਬ ਸਾਡਾ ਧਰਮ ਸਿਖਾਉਂਦਾ ਹੈ ਕਿ ਹਮ ਸਭ ਏਕ ਹੈ।
ਹੂੰ ਅਰੋੜਾ ਸਾਹਿਬ, ਲਾਸਟ ਸਵਾਲ ਮੈਂ ਲਵਾਂਗਾ। ਜੇ ਹੁਣ ਮੰਨ ਲਓ ਦੁਬਾਰਾ ਕੋਈ ਪਾਣੀਆਂ ਦਾ ਮੁੱਦਾ ਉੱਠਦਾ ਹੈ, ਕਿਸੇ ਕਿਸਮ ਦਾ ਧਰਨਾ ਹੁੰਦਾ ਹੈ, ਤਾਂ ਕੀ ਜਿਹੜੇ ਪ੍ਰਮੁੱਖ ਆਗੂ ਨੇ Shiv Sena ਦੇ ਲੁਧਿਆਣਾ ਸ਼ਹਿਰ ਦੇ, ਉਹ ਆਮ ਲੋਕਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਉਤਰਨਗੇ ਮੈਦਾਨ 'ਚ ਜਾਂ ਨਹੀਂ?
ਪਹਿਲੀ ਗੱਲ ਹੈ, ਮੈਂ ਸਿੱਧੀ ਸਪਸ਼ਟ ਸਪਸ਼ਟ ਜੀ ਸਾਫ਼ ਜੀ ਗੱਲ ਕਰਾਂਗਾ, ਗੁੰਡਾਗਰਦੀ ਬਰਦਾਸ਼ਤ ਨਹੀਂ ਕਰੂੰਗਾ ਮੈਂ।
ਹੂੰ ਹੂੰ
ਸਪਸ਼ਟ ਜੀ ਗੱਲ ਹੈ, ਚਾਹੇ Lakha Sidhana ਸੁਣ ਲਵੇ ਜਾਂ ਜਿਹੜਾ ਮਰਜ਼ੀ ਸੁਣ ਲੇ, ਗੁੰਡਾਗਰਦੀ ਬਰਦਾਸ਼ਤ ਨਹੀਂ ਕਰੂੰਗਾ।
ਹੂੰ ਹੂੰ
ਉਸ ਤੋਂ ਬਾਅਦ ਬੈਠ ਕੇ ਤਰੀਕੇ ਨਾਲ ਜਿਹੜੀ ਮਰਜ਼ੀ ਗੱਲ ਕਰੋ, ਪਾਣੀ ਹਰ ਬੰਦਾ ਪੀਂਦਾ ਵੈ, ਔਰ ਅਸੀਂ ਵੀ ਚਾਹੁੰਦੇ ਹਾਂ ਪਾਣੀ ਸਾਫ਼ ਹੋਣਾ ਚਾਹੀਦਾ।
ਬਿਲਕੁਲ। ਹੂੰ
ਅਸੀਂ ਅਸੀਂ ਵੀ ਚਾਹੁੰਦੇ ਹਾਂ ਕਿ ਪਾਣੀ 'ਚ ਹਮੇਸ਼ਾ ਪਾਣੀ 'ਚ ਗੰਦਗੀ ਨਹੀਂ ਹੋਣੀ ਚਾਹੀਦੀ। ਇਹ ਸਰਕਾਰਾਂ ਨੂੰ ਵੀ ਚਾਹੀਦਾ ਕਿ ਤੁਹਾਡੀ ਮਾਨ ਸਾਹਿਬ ਸਰਕਾਰ ਤਾਂ ਬਣਾਈ ਸੀ, ਤੁਸੀਂ ਉਦੋਂ ਐਮਪੀ ਸੀ, ਵੱਡੇ ਵੱਡੇ ਵਾਅਦੇ ਕਰਦੇ ਸੀ, ਤੁਸੀਂ ਵੀਡੀਓ 'ਚ ਨਾਲ ਚਲਾ ਦਿਓ ਮਾਨ ਸਾਹਿਬ ਦੀ ਕਿ ਵੱਡੇ ਵੱਡੇ ਵਾਅਦੇ ਤੁਸੀਂ ਬੜੇ ਕੀਤੇ ਸੀ, ਕਿਆ ਤੁਹਾਡੀ ਅੱਖਾਂ ਬੰਦ ਹੋ ਗਈਆਂ?
ਬਿਲਕੁਲ, ਬਹੁਤ ਵੱਡੇ ਵੱਡੇ। ਹੂੰ ਹੂੰ
ਤੁਹਾਡੇ ਜਿਹੜੇ ਰਾਜ ਮੰਤਰੀ ਜਾਂ ਮੰਤਰੀ ਅੰਦਰ ਬੈਠੇ ਨੇ ਲੋਕ ਸਭਾ ਦੇ ਵਿੱਚ, ਕਿਆ ਤੁਹਾਡੀ ਅੱਖਾਂ ਬੰਦ ਬੰਦ ਕਰਕੇ ਬਹਿ ਗਏ? ਇੰਨਾ ਪੈਸਾ ਸਰਕਾਰ ਤੋਂ ਫੰਡਿੰਗ ਆਈ, ਕਿੱਥੇ ਗਿਆ?
ਹੂੰ
ਸੁਣਵਾਈ ਹੋਣੀ ਚਾਹੀਦੀ ਹੈ, ਆਮ ਜਨਤਾ ਦੀ ਸੁਣਵਾਈ ਹੋਣੀ ਚਾਹੀਦੀ ਹੈ। ਲੋਕ ਗੰਦਾ ਪਾਣੀ ਕਿਉਂ ਪੀ ਰਹੇ ਨੇ?
ਹੂੰ
ਮਤਲਬ ਬਿਮਾਰ ਹੋ ਰਹੇ ਨੇ, ਸਾਹ ਲੈਣ ਤਕਲੀਫ ਹੋ ਰਹੀ ਹੈ, ਕਿੰਨੀ ਵੱਡੀ ਬਿਮਾਰੀਆਂ ਫੈਲ ਰਹੀਆਂ।
ਇਹ ਰਾਜਸਥਾਨ ਤੱਕ ਕੈਂਸਰ ਦੀ ਮਾਰ ਹੋ ਗਈ ਹੁਣ ਤਾਂ।
ਉਹੀ ਤਾਂ ਗੱਲ ਹੈ ਨਾ, ਤੁਸੀਂ ਪੰਜਾਬ 'ਚ ਹੀ ਲਗਾ ਲਓ, ਮੈਂ ਕਹਿੰਦਾ ਰਾਜਸਥਾਨ ਲਗਾ ਲਓ, ਯੂਪੀ ਲਗਾ ਲਓ, ਕਿੰਨੀਆਂ ਬਿਮਾਰੀਆਂ ਫੈਲ ਰਹੀਆਂ।
ਬਿਲਕੁਲ।
ਸੋਚਣਾ ਚਾਹੀਦਾ। ਮੈਂ ਇਹ ਨਹੀਂ ਆ ਕਿ ਡਾਇੰਗ ਦੀ ਹਮਾਇਤ ਕਰ ਰਿਹਾ, ਵਪਾਰੀ ਦੀ ਹਮਾਇਤ ਕਰ ਰਿਹਾ, ਨਾ, ਜਿੱਥੇ ਉਹ ਗਲਤ ਨੇ ਤੇ Amit Arora ਠੋਕੂਗਾ, ਚੁੱਪ ਨਹੀਂ ਰਹੂਗਾ।
ਡਾਇੰਗ ਵਾਲਿਆਂ ਨੂੰ ਕੋਈ ਸੰਦੇਸ਼ ਦਿਓਗੇ?
ਮੈਂ ਕੀ ਕਹਿ ਰਿਹਾ ਕਿ ਡਾਇੰਗ ਵਾਲਿਆਂ ਨੂੰ ਵੀ ਬੇਨਤੀ ਹੈ, ਬਿਜ਼ਨਸ ਵਪਾਰੀ ਭਰਾ ਨੇ ਮੇਰੇ, ਹਰ ਚੀਜ਼ ਬਾਰੇ ਸੋਚ ਸਮਝ ਕੇ, ਕਿਉਂਕਿ ਸਰਕਾਰ ਨੂੰ ਚਲਾਉਣ ਵਾਲੇ ਇਹੀ ਸ਼ਖਸ ਨੇ।
ਦੇਖੋ, ਇਹਨਾਂ ਨੇ ਇਨਕਮ ਟੈਕਸ ਭਰਨਾ, ਇੰਨੇ ਇੰਨੀ ਮੈਂ ਕਹਿੰਦਾ ਬਿਜਲੀ ਦੇ ਬਿੱਲ ਭਰਨੇ, ਹਰ ਚੀਜ਼ ਸਰਕਾਰਾਂ ਚਲਾਣੀਆਂ, ਮਤਲਬ ਸਰਕਾਰਾਂ ਵੀ ਚਲਾਉਣ ਦੇ ਵਿੱਚ ਇਹਨਾਂ ਦਾ ਹੱਥ ਹੁੰਦਾ ਹੈ। ਜੇ ਫੰਡਿੰਗ ਆਊਗੀ ਸਰਕਾਰ ਚੱਲੂਗੀ, ਜੇ ਬਿੱਲ ਆਣਗੇ ਸਰਕਾਰ ਚੱਲੂਗੀ। ਕੁਝ ਆਮ ਜਨਤਾ ਦਾ ਵੀ ਸੋਚਿਆ ਜਾਵੇ, ਟੇਬਲ ਤੇ ਬੈਠ ਕੇ ਮੀਟਿੰਗ ਦੇ ਹੱਲ ਕੀਤਾ ਜਾਵੇ, ਕਿਉਂਕਿ ਜਿਹੜੀ ਪਾਣੀ ਹੈ, ਪਾਣੀ ਨੂੰ ਸਵੱਛ ਰੱਖਣਾ ਸਾਡਾ ਸਾਰਿਆਂ ਨਾਲੋਂ ਪਹਿਲਾ ਕੰਮ ਹੈ ਜੀ। ਜੈ ਸ਼੍ਰੀ ਕ੍ਰਿਸ਼ਨ।
ਜੀ, ਸੋ ਇਹ ਸਨ Amit Arora ਜੀ, Shiv Sena ਆਗੂ, ਜਿਹਨਾਂ ਦੀ ਗੱਲਬਾਤ ਨੂੰ ਤੁਸੀਂ ਸੁਣਿਆ। ਕੁਝ ਗੁੱਸਾ ਜਿਹੜਾ ਉਹਨਾਂ ਨੇ ਸਰਕਾਰਾਂ ਪ੍ਰਤੀ ਵੀ ਜ਼ਾਹਿਰ ਕੀਤਾ ਔਰ ਡਾਈਂਗਾਂ ਦੇ ਜਿਹੜੇ ਮਾਲਕ ਨੇ ਉਹਨਾਂ ਨੂੰ ਵੀ ਸੰਦੇਸ਼ ਦਿੱਤਾ ਤਾਂ ਕਿ ਪਾਣੀਆਂ ਨੂੰ ਸਾਫ਼ ਰੱਖਿਆ ਜਾ ਸਕੇ, ਔਰ ਅਗਲਾ ਜੇ ਕੋਈ ਵੀ ਅੰਦੋਲਨ ਪਾਣੀ ਦਾ ਹੁੰਦਾ ਹੈ ਤਾਂ ਉਹਦੇ ਵਿੱਚ ਵੀ ਸ਼ਿਵ ਸੈਨਿਕ ਆਗੂ ਜਿਹੜੇ ਨੇ ਉਹ ਵੱਧ ਚੜ੍ਹ ਕੇ ਆਪਣੇ ਵੱਲੋਂ ਯੋਗਦਾਨ ਦੇਣਗੇ। ਇਹ ਜ਼ਿਕਰ ਜਿਹੜਾ ਹੈ Amit Arora ਜੀ ਵੱਲੋਂ ਕੀਤਾ ਗਿਆ। ਇਸ ਪੂਰੀ ਇੰਟਰਵਿਊ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ। ਔਰ ਪਾਣੀਆਂ ਦਾ ਮੁੱਦਾ ਜਿਹੜਾ ਪੰਜਾਬ ਦੇ ਵਿੱਚ ਇਸ ਵੇਲੇ ਪ੍ਰਮੁੱਖ ਇੱਕ ਮੁੱਦਾ ਬਣਿਆ ਹੋਇਆ ਹੈ, ਉਸ ਵਿਸ਼ੇ ਤੇ ਤੁਸੀਂ ਕੀ ਰਾਏ ਰੱਖਦੇ ਹੋ, ਆਪਣੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਦਿਓ। ਤੁਸੀਂ ਦੇਖ ਰਹੇ ਸੀ Prime Savera T V. Thank you.